ਮਹਿੰਗੀ ਗੇਮ ਹੈ ਬੈਡਮਿੰਟਨ ਆ, ਤੁਹਾਡੇ ਕਹਿ ਲਈਏ ਰੈਕਟਸ ਵੀ ਮਹਿੰਗੇ ਨੇ, ਸ਼ਟਲ ਵੀ ਮਹਿੰਗੀ ਹੈ, ਸ਼ੂਜ਼ ਵੀ ਮਹਿੰਗੇ ਹੈ, ਡਰੈਸਅਪ ਵੀ ਮਹਿੰਗਾ।
ਇੰਨਾ ਘਰ ਦੇ ਅਫੋਰਡ ਨਹੀਂ ਕਰ ਪਾਉਂਦੇ ਸੀ। ਪਹਿਲੀ ਪੌੜੀ ਮੈਨੂੰ ਮੇਰੀ ਜਿਹੜੀ ਚੜ੍ਹਾਉਣ ਵਾਲਾ ਜ਼ਿੰਦਗੀ 'ਚ ਉਹ ਮੇਰੇ ਫੁੱਫੜ ਜੀ ਹੋਏ ਸੀਗੇ ਜੀ।
ਵੈਸੇ ਘੱਟ ਫੁੱਫੜਾਂ ਦੀ ਬਣਦੀ ਹੁੰਦੀ ਹੈ, ਫੁੱਫੜ ਦਾ ਇੱਕ ਕਹਿ ਲਈਏ ਕਿ ਹੈ ਨਾ ਥੋੜ੍ਹਾ ਜਿਹਾ ਉੱਦਾਂ ਦਾ ਮੰਨਿਆ ਜਾਂਦਾ।
ਮੇਰੀ ਟਰਨਿੰਗ ਪੁਆਇੰਟ ਜਿਹੜੀ ਜ਼ਿੰਦਗੀ 'ਚ ਹੋਣ ਵਾਲਾ ਜਿਹੜਾ ਮੇਰਾ ਇੱਕ ਰੋਲ ਹੈ, ਉਹ ਮਾਸਟਰ ਜਗਦੀਸ਼ ਰਾਮ ਜੀ ਜਿਹੜੇ ਮੇਰੇ ਫੁੱਫੜ ਜੀ ਹੈ, ਮੈਂ ਉਹਨਾਂ ਨੂੰ ਮੰਨਦਾ ਜੀ।
ਪਰਿਵਾਰ ਦੇ ਵਿੱਚ ਕੋਈ ਖਿਡਾਰੀ ਸੀ ਜਾਂ ਕਿਸੇ ਨੂੰ ਤੁਸੀਂ ਪਸੰਦ ਕਰਦੇ ਸੀ ਖਿਡਾਰੀ ਨੂੰ?
ਪਰਿਵਾਰ ਦੇ ਵਿੱਚ ਤਾਂ ਮੇਰੇ ਕਦੀ ਕਿਸੇ ਨੇ ਸਪੋਰਟਸ ਨਹੀਂ ਕਰੀ, ਮੈਂ ਪਹਿਲਾਂ ਹੀ ਸੀ ਘਰ ਦੇ ਵਿੱਚ ਜਿਹਨੇ ਸਪੋਰਟਸ ਵਾਲੇ ਪਾਸੇ ਨੂੰ ਆਪਣਾ ਰੁਝਾਨ ਜ਼ਾਹਿਰ ਕੀਤਾ।
ਮੈਂ ਦੇਖਿਆ ਤੁਸੀਂ ਕਈ ਬੱਚਿਆਂ ਨੂੰ ਜਿਹੜੇ ਘਰੋਂ ਮਤਲਬ ਠੀਕ ਠਾਕ ਹੁੰਦੇ ਆ, ਨਹੀਂ ਖਰਚਾ ਕਰ ਸਕਦੇ, ਤੁਸੀਂ ਉਹਨਾਂ ਲਈ ਵੀ ਮਦਦ ਕਰਦੇ ਹੋ?
ਬਿਲਕੁਲ ਕਰਦੇ ਹਾਂ ਸਰ। ਔਰ ਮੈਂ ਇਹ ਜਿਹੜੀ ਕੋਚਿੰਗ ਕਰਾਉਣਾ, ਅੱਜ ਵੀ ਕਰਾਉਣਾ, ਜਦੋਂ ਤੋਂ ਸਟਾਰਟ ਕਰੀਏ 2016 ਤੋਂ, ਕੋਈ ਕਿਸੇ ਬੱਚੇ ਕੋਲ ਕੋਈ ਫੀਸ ਨਹੀਂ ਲੈਂਦਾ ਸਰ, ਬਿਲਕੁਲ ਫ੍ਰੀ ਆਫ ਕਾਸਟ ਟ੍ਰੇਨਿੰਗ ਕਰਾਉਣਾ ਜੀ। ਜਦੋਂ ਮੈਂ ਸਕੂਲ 'ਚ 3 ਵਜੇ ਛੁੱਟੀ ਹੋਣੀ ਹੈ ਜੀ, 3:15 ਵਜੇ ਸਾਡੇ ਪਿੰਡ ਤੋਂ ਬੱਸ ਚੱਲਦੀ ਸੀ। ਉਹ ਸਵਾ ਘੰਟਾ ਲਗਾਉਂਦੀ ਸੀ ਹੁਸ਼ਿਆਰਪੁਰ ਬੱਸ ਸਟੈਂਡ ਪਹੁੰਚਣ ਨੂੰ।
30 ਕਿਲੋਮੀਟਰ ਨੂੰ ਸਵਾ ਘੰਟਾ।
ਹਾਂਜੀ, ਕਿਉਂਕਿ ਪਿੰਡ ਪਹਾੜੀ ਏਰੀਏ ਦੇ ਵਿੱਚ ਹੈ, ਕਾਫੀ ਰੋਡ ਵੀ ਆਫ ਰੋਡਿੰਗ ਸਾਰਾ।
ਹਾਂ, ਪਹਾੜੀ ਇਲਾਕਾ।
ਇੰਟਰ ਕਾਲਜ ਖੇਲੇ ਹੈ ਜੀ, ਇੰਟਰ ਕਾਲਜ ਗੋਲਡ ਵੀ ਆਇਆ ਸਰ, ਇੰਟਰ ਯੂਨੀਵਰਸਿਟੀ ਖੇਲੇ ਹੈ sir, all India inter university ਖੇਲੇ ਹੈ ਸਰ। ਹੌਲੀ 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 step by step, step by step ਫਿਰ ਇਹ ਅੱਗੇ ਨੂੰ ਵੱਧਦੇ ਰਹੇ।
Onair ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਅਨੁਰਾਗ ਸ਼ਰਮਾ। ਸੋ ਇਸ ਐਪੀਸੋਡ ਦੇ ਵਿੱਚ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੁਰੇਸ਼ ਕੁਮਾਰ ਜੀ, ਜੋ ਕਿ ਬੈਡਮਿੰਟਨ ਦੇ ਕੋਚ ਨੇ, ਇੱਕ ਲੈਕਚਰਰ ਨੇ ਔਰ ਸਭ ਤੋਂ ਵੱਡੀ ਵਿਸ਼ੇਸ਼ਤਾ ਇਹਨਾਂ ਦੀ ਇਹ ਹੈ ਕਿ ਇਹ 1 ਰੁਪਈਆ ਵੀ ਨਹੀਂ ਲੈਂਦੇ ਕਿਸੇ ਵਿਦਿਆਰਥੀ ਤੋਂ ਉਸ ਨੂੰ ਗੇਮ ਸਿਖਾਉਣ ਦੇ ਲਈ। ਸੋ ਦਿਨ ਰਾਤ ਇਹ ਇਸ ਗੇਮ ਨੂੰ ਪਿਆਰ ਕਰਦੇ ਆ। ਇਸ ਦੇ ਵਿੱਚ ਜਿਹੜਾ ਸਟੂਡੈਂਟ ਬ੍ਰਿਲੀਅੰਟ ਹੁੰਦਾ, ਉਸ ਨੂੰ ਪ੍ਰੋਪਰ ਟ੍ਰੇਨਿੰਗ ਦੇ ਕੇ, ਉਸ ਨੂੰ ਤਰਾਸ਼ ਕੇ ਨੈਸ਼ਨਲ, ਇੰਟਰਨੈਸ਼ਨਲ, ਵਰਲਡ ਲੈਵਲ ਦੇ ਜਿਹੜੇ ਪੱਧਰ ਨੇ ਉੱਥੇ ਤੱਕ ਲੈ ਕੇ ਜਾ ਰਹੇ ਆ ਔਰ ਇਹਨਾਂ ਦੇ ਸਿੱਖੇ ਹੋਏ ਬਹੁਤ ਸਾਰੇ ਸਟੂਡੈਂਟ ਅੱਜ ਵੱਡੇ ਨਾਮ ਨਿਸ਼ਾਨ ਬਣਾ ਰਹੇ ਨੇ। ਸੋ ਗੱਲਬਾਤ ਇਹਨਾਂ ਦੇ ਨਾਲ ਕਰਾਂਗੇ, ਜਾਣਾਂਗੇ ਇਹਨਾਂ ਦੇ ਜ਼ਿੰਦਗੀ ਦੇ ਸਫ਼ਰ ਲਈ ਔਰ ਜਾਣਾਂਗੇ ਇਹਨਾਂ ਦੇ ਅਚੀਵਮੈਂਟਸ ਦੇ ਲਈ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਂ ਜ਼ਰੂਰ ਦੱਸੋ।
ਮੇਰਾ ਨਾਮ ਸੁਰੇਸ਼ ਕੁਮਾਰ ਹੈਗਾ। ਮੈਂ ਬੇਸਿਕਲੀ ਹੁਸ਼ਿਆਰਪੁਰ ਦੇ ਪਿੰਡ ਮਹਿੰਗਰਵਾਲ ਤੋਂ ਬਿਲੋਂਗ ਕਰਦਾ ਹੈਗਾ ਤੇ ਪਰ ਮੈਂ ਪਟਿਆਲੇ ਦੇ ਵਿੱਚ ਜਿਹੜਾ as a lecturer Bahadurgarh senior secondary school Bahadurgarh ਦੇ ਵਿੱਚ ਸਰੀਰਕ ਸਿੱਖਿਆ ਦਾ ਲੈਕਚਰਰ ਜਿਹੜੀ ਆਪਣੀ ਨੌਕਰੀ ਕਰ ਰਿਹਾ ਹੈਗਾ ਜੀ।
ਜੀ। ਜੀ। ਬਹੁਤ ਸਾਰੀਆਂ ਤੁਹਾਡੀਆਂ ਅਚੀਵਮੈਂਟਸ ਮੈਂ ਸੁਣੀਆਂ, ਤੁਹਾਡੇ ਮੈਂ ਸਟੂਡੈਂਟਸ ਨੂੰ ਮਿਲਿਆ ਜਿਹੜੇ ਕਿ ਅੱਜ ਬਹੁਤ ਅੱਛੇ ਅੱਛੇ ਮੁਕਾਮ 'ਤੇ ਆ, ਉਹਨਾਂ ਦੀ ਵੀ ਗੱਲ ਕਰਾਂਗੇ। ਗੱਲ ਪਹਿਲਾਂ ਤੁਹਾਡੀ ਕਰਦੇ ਹਾਂ ਕਿ ਤੁਸੀਂ ਕਿਵੇਂ ਕੋਚ ਵਾਲੇ ਪਾਸੇ ਆ ਗਏ, ਕਿਵੇਂ ਬਚਪਨ ਤੋਂ ਤੁਹਾਡੇ ਅੰਦਰ ਕੀ ਸੀਗਾ ਕਿ ਮੈਂ ਖੇਡਣਾ ਹੈ ਜਾਂ ਕੀ, ਕਿਵੇਂ ਸ਼ੁਰੂਆਤ ਕਿਵੇਂ ਹੁੰਦੀ ਹੈ?
ਸਰ, ਸ਼ੁਰੂਆਤ ਤਾਂ ਮੇਰੀ ਸਕੂਲ ਲੈਵਲ ਤੋਂ ਹੀ ਹੁੰਦੀ ਹੈ ਜੀ ਆਪਣੇ।
ਅੱਛਾ।
ਮੈਂ ਪਿੰਡ ਦੇ ਹੀ ਸਕੂਲ ਹੈ ਸਾਡੇ ਪਿੰਡ ਦੇ ਵਿੱਚ ਹੀ, ਮਹਿੰਗਰਵਾਲ ਦੇ ਵਿੱਚ ਹੀ ਸਕੂਲ 'ਚ ਪੜ੍ਹਦਾ ਸੀ। ਸਭ ਤੋਂ ਪਹਿਲਾਂ ਜਿਹੜੀ ਕਿ ਪਿੰਡਾਂ ਦੇ ਵਿੱਚ ਬੈਡਮਿੰਟਨ ਕੋਈ ਗੇਮ ਦਾ ਇੰਨਾ ਜ਼ਿਆਦਾ ਜਿਹੜਾ ਕਿ ਰੁਝਾਨ ਨਹੀਂ ਸੀਗਾ ਅਤੇ ਨਾ ਹੀ ਇਹਦੇ ਬਾਰੇ ਕੋਈ ਜ਼ਿਆਦਾ ਉੱਥੇ ਸਾਨੂੰ ਪਤਾ ਸੀਗਾ ਕਿ ਇਸ ਤਰ੍ਹਾਂ ਹੀ।
ਜੀ ਜੀ। ਪਿੰਡਾਂ 'ਚ ਚਿੜੀ ਛੱਕਾ ਕਹਿ ਦਿੰਦੇ ਆ।
ਹਾਂਜੀ ਹਾਂਜੀ, ਨਾ ਕੋਈ ਪਤਾ ਸੀਗਾ ਕਿ ਕਿਸ ਤਰ੍ਹਾਂ ਦੀ ਬੈਡਮਿੰਟਨ ਖੇਲੀ ਜਾਂਦੀ ਹੈ, ਕਿਆ ਰੂਲ ਐਂਡ ਰੈਗੂਲੇਸ਼ਨਸ ਹੈ।
ਹਾਂ। ਜੀ।
ਐਥਲੈਟਿਕਸ ਕਰਦਾ ਸੀ ਮੈਂ, 3000 5000 ਮੀਟਰ ਰੇਸ ਜਿਹੜੀ ਮੈਂ ਸਟਾਰਟ ਕਰੀ ਸਭ ਤੋਂ ਪਹਿਲਾਂ।
ਅੱਛਾ। ਜੀ।
ਤੇ ਪਹਾੜਾਂ ਦੇ ਵਿੱਚ ਮੇਰਾ ਪਿੰਡ ਹੈ ਜੀ, ਪੰਜਾਬ ਦੇ ਬਾਰਡਰ ਦੇ ਉੱਤੇ। ਤੇ ਐਥਲੈਟਿਕਸ ਕਾਫੀ ਅੱਛੀ ਕਰਦਾ ਸੀ, ਡਿਸਟ੍ਰਿਕਟ ਮੈਡਲ ਸੀ, ਸਟੇਟ ਵੀ ਮੈਂ ਰਿਪਰੈਜ਼ੈਂਟ ਕਰਿਆ ਜੀ ਸਕੂਲ ਨੂੰ।
ਅੱਛਾ, ਕਿੰਨੀ ਉਮਰ 'ਚ?
ਮੈਂ ਜਦੋਂ ਸਰ ਅੰਡਰ 15 14 ਸੀ ਮੈਂ ਜਦੋਂ, ਤੇ ਉਸ ਤੋਂ ਬਾਅਦ 15 17 ਵੀ ਸੀ।
ਜੀ।
ਫਿਰ ਮੈਨੂੰ ਬੈਡਮਿੰਟਨ ਦੇਖ ਕੇ ਲੱਗਦਾ ਸੀ ਕਿ ਨਹੀਂ ਯਾਰ, ਇਹ ਕੋਈ ਇਸ ਤਰ੍ਹਾਂ ਦੀ ਗੇਮ ਹੈ ਕਿ ਜਿਹੜੀ ਮੈਨੂੰ ਅਲੱਗ ਜਿਹਾ ਖੇਡ ਕੇ ਮਹਿਸੂਸ ਹੁੰਦਾ ਸੀਗਾ ਕਿ ਯਾਰ ਇਹ ਇਸ ਖੇਡਣ ਦੇ ਨਾਲ ਕੁਝ ਅਲੱਗ ਜੀ।
ਜਿੱਦਾਂ ਤੁਸੀਂ ਪਿੰਡ ਦੀ ਗੱਲ ਕਰ ਰਹੇ ਹੋ ਵੀ ਪਹਾੜਾਂ ਦੇ ਵਿੱਚ ਇੱਕ ਪਿੰਡ ਸੀ, ਸੀਨੀਅਰ ਸੈਕੰਡਰੀ ਸਕੂਲ, ਬੜਾ ਮੁਸ਼ਕਲ ਪਿੰਡਾਂ ਦੇ ਵਿੱਚ ਸਿਸਟਮ ਬਣਿਆ ਹੁੰਦਾ ਤੇ ਉੱਥੇ ਬੈਡਮਿੰਟਨ ਵਰਗੀ ਗੇਮ, ਫਿਰ ਇੱਕ ਖਿਡਾਰੀ ਬਣਨਾ ਹੀ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਪਿੰਡਾਂ ਦੇ ਵਿੱਚ ਕਿਹਾ ਹੁੰਦਾ ਵੀ ਯਾਰ ਪੜ੍ਹੋ ਤੁਸੀਂ ਜਿੰਨਾ ਕੁ ਪੜ੍ਹਿਆ ਜਾਂਦਾ ਹੈ ਨਾ, ਬਹੁਤਾ ਤਵੱਜੋ ਨਹੀਂ ਦਿੱਤੀ ਜਾਂਦੀ ਗੇਮ ਨੂੰ ਖਾਸ ਤੌਰ ਤੇ। ਫਿਰ ਤੁਹਾਡਾ ਮਤਲਬ ਕਿਵੇਂ ਪਰਿਵਾਰ ਦੇ ਵਿੱਚ ਕੋਈ ਖਿਡਾਰੀ ਸੀ ਜਾਂ ਕਿਸੇ ਨੂੰ ਤੁਸੀਂ ਪਸੰਦ ਕਰਦੇ ਸੀ ਖਿਡਾਰੀ ਨੂੰ?
ਨਹੀਂ ਸਰ, ਪਰਿਵਾਰ ਦੇ ਵਿੱਚ ਤਾਂ ਮੇਰੇ ਕਦੀ ਕਿਸੇ ਨੇ ਸਪੋਰਟਸ ਨਹੀਂ ਕਰੀ। ਮੈਂ ਪਹਿਲਾਂ ਹੀ ਸੀ ਘਰ ਦੇ ਵਿੱਚ ਜਿਹਨੇ ਸਪੋਰਟਸ ਵਾਲੇ ਪਾਸੇ ਨੂੰ ਆਪਣਾ ਰੁਝਾਨ ਜ਼ਾਹਿਰ ਕੀਤਾ। ਤੇ ਪਰ ਘਰ ਦੇ ਸਪੋਰਟ ਕਰਦੇ ਹੀ ਸੀਗੇ, ਉਹ ਕਹਿੰਦੇ ਸੀ ਚਲੋ ਜੇਕਰ, ਪਰ ਪੜ੍ਹਾਈ ਵੀ ਜ਼ਰੂਰੀ ਹੈ, ਪੜ੍ਹਨਾ ਤਾਂ ਹੈ ਹੀ ਹੈ, ਜੇਕਰ ਤੁਸੀਂ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਕਰਨਾ ਚਾਹੁੰਦੇ ਹੋ ਤਾਂ ਠੀਕ ਹੈ, ਕੋਈ ਸਾਨੂੰ ਹਰਜ ਨਹੀਂ ਹੈ।
ਜੀ।
ਤੇ ਤੁਹਾਨੂੰ ਦੱਸਣਾ ਚਾਹੁੰਦਾ ਸਰ, ਮੈਂ ਜਦੋਂ ਐਥਲੈਟਿਕਸ ਸਟਾਰਟ ਕਰੀ ਜੀ, ਪਰ ਸਕੂਲ ਦੇ ਅੰਦਰ ਕੁਝ ਬੱਚੇ ਬੈਡਮਿੰਟਨ ਇੱਕ ਛੋਟੇ ਦਾਇਰੇ ਦੇ ਵਿੱਚ ਇੱਕ ਕੋਰਟ ਤੇ, ਜਿਹਨੂੰ ਬੈਡਮਿੰਟਨ ਕੋਰਟ ਕਹਿੰਦੇ, ਉਹਦੇ ਵਿੱਚ ਖੇਡਦੇ। ਅਸੀਂ ਬਾਹਰ ਜਦੋਂ ਫਿਫਥ ਪੀਰੀਅਡ, ਸਿਕਸਥ ਪੀਰੀਅਡ ਜਾਣਾ, ਰਨਿੰਗ ਕਰਨੀ, 2-2 ਘੰਟੇ ਰਨਿੰਗ ਕਰ ਰਹੇ ਹਾਂ, ਫੁੱਲ ਪਸੀਨਾ, ਸਾਰਾ ਕੁਛ ਇਸ ਤਰ੍ਹਾਂ ਅੰਦਰ ਵਰਕਆਊਟ ਕਰਕੇ ਆਉਣਾ। ਪਰ ਉਹ ਜਿਹੜੇ ਅੰਦਰ ਵਾਲੇ ਬੱਚੇ ਸੀਗੇ ਜਿਹੜੇ ਬੈਡਮਿੰਟਨ ਖੇਡਦੇ ਸੀਗੇ, ਉਹ ਬਿਲਕੁਲ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ। ਉਸ ਤੋਂ ਬਾਅਦ ਉਹਨਾਂ ਨੇ ਕਲਾਸਿਸ ਵੀ ਲਗਾਉਣੀਆਂ। ਬੜਾ ਮੈਨੂੰ ਲੱਗਿਆ ਮੈਂ ਨਹੀਂ ਯਾਰ, ਇਹ ਵਾਲੀ ਗੇਮ ਵਾਲੇ ਪਾਸੇ ਵੀ ਦੇਖਣਾ ਚਾਹੀਦਾ।
ਇਹ ਸੌਖੀ ਹੈ।
ਹਾਂ, ਇਹ ਸੌਖੀ ਹੈ।
ਅੱਛਾ।
ਉਸ ਤੋਂ ਬਾਅਦ ਇੱਕ ਹੋਰ ਮੇਰਾ ਇੰਟਰਸਟ ਇਸ ਕਰਕੇ ਵੀ ਬੈਡਮਿੰਟਨ ਵਾਲੇ ਪਾਸੇ ਨੂੰ ਹੋਇਆ, ਜਿਹੜੇ ਟੀਚਰਸ ਸੀਗੇ ਸਾਡੇ ਸਕੂਲ ਦੇ, ਉਹ ਵੀ ਸਕੂਲ ਦੇ ਅੰਦਰ ਬੈਡਮਿੰਟਨ ਖੇਡਦੇ ਸੀਗੇ।
ਜੀ,
ਤੇ ਜਦੋਂ ਉਹ ਬੈਡਮਿੰਟਨ ਬੱਚਿਆਂ ਦੇ ਨਾਲ ਖੇਡਦੇ ਸੀਗੇ, ਥੋੜ੍ਹੀ ਬੱਚਿਆਂ ਵਾਲੇ ਪਾਸੇ ਨੂੰ ਉਹਨਾਂ ਦਾ ਰੁਝਾਨ ਵੀ ਉਹਨਾਂ ਨੂੰ ਲਾਈਕ ਕਰਨ ਲੱਗੇ ਕਿ ਹਾਂ ਇਹ ਬੱਚੇ ਸਪੋਰਟਸ ਵਾਲੇ ਹੈ। ਸਾਨੂੰ ਕੋਈ ਪਹਿਚਾਣਦਾ ਹੀ ਨਹੀਂ ਸੀ ਕਿਉਂਕਿ ਅਸੀਂ ਸਕੂਲ ਤੋਂ ਬਾਹਰ ਜਾ ਕੇ ਵਰਕਆਊਟ ਕਰਦੇ ਸੀ ਔਰ ਵਰਕਆਊਟ ਵੀ ਸਾਡਾ ਡਿਫਰੈਂਟ ਟਾਈਪ ਸੀਗਾ ਤੇ ਹਾਰਡ ਸੀ। ਤੇ ਇਸ ਚੀਜ਼ ਨੂੰ ਲੈ ਕੇ ਫਿਰ ਮੇਰਾ ਜਿਹੜਾ ਰੁਝਾਨ ਬੈਡਮਿੰਟਨ ਵਾਲੇ ਪਾਸੇ ਨੂੰ ਥੋੜ੍ਹਾ ਥੋੜ੍ਹਾ ਹੋਣ ਲੱਗਿਆ।
ਮਹਿੰਗੀ ਗੇਮ ਹੈ ਬੈਡਮਿੰਟਨ ਆ, ਤੁਹਾਡੇ ਕਹਿ ਲਈਏ ਰੈਕਟਸ ਵੀ ਮਹਿੰਗੇ ਨੇ, ਸ਼ਟਲ ਵੀ ਮਹਿੰਗੀ ਹੈ, ਸ਼ੂਜ਼ ਵੀ ਮਹਿੰਗੇ ਹੈ, ਡਰੈਸਅਪ ਵੀ ਮਹਿੰਗਾ, ਫਿਰ ਕਿਵੇਂ ਅਫੋਰਡ ਕਰ ਪਾ ਰਹੇ ਸੀ?
ਸਰ ਬੜਾ ਮੁਸ਼ਕਿਲ ਹੋਇਆ ਜੀ ਉਹ ਸਮਿਆਂ ਦੇ ਵਿੱਚ ਤਾਂ ਬਹੁਤ ਮੁਸ਼ਕਿਲ ਹੀ, ਕਿਉਂਕਿ ਮੈਂ ਜਦੋਂ ਪਹਿਲੀ ਵਾਰ ਜ਼ੋਨ ਖੇਡਿਆ ਜੀ ਆਪਣੇ ਸਕੂਲ ਵੱਲੋਂ, ਜ਼ੋਨ ਅਸੀਂ ਜਿੱਤ ਗਏ ਜੀ।
ਅੱਛਾ।
ਜ਼ੋਨ ਜਿੱਤ ਗਏ, ਉਸ ਤੋਂ ਬਾਅਦ ਜਦੋਂ ਡਿਸਟ੍ਰਿਕਟ ਗਏ, ਮੈਂ ਜਦੋਂ ਪਹਿਲੀ ਵਾਰ ਜ਼ਿੰਦਗੀ 'ਚ ਆਪਣੇ ਬੈਡਮਿੰਟਨ ਹਾਲ ਦੇਖਿਆ ਸੀ ਕਿ ਇੱਕ ਵੁਡਨ ਗਰਾਊਂਡ ਦੇ ਉੱਤੇ ਖੇਡਿਆ ਜਾ ਰਿਹਾ, ਫੱਟੇ ਲੱਗੇ ਹੋਏ ਹੈ।
ਜੀ ਜੀ।
ਦੇਸੀ ਭਾਸ਼ਾ 'ਚ ਤਾਂ ਉਦੋਂ ਅਸੀਂ ਫੱਟੇ ਕੀ, ਫੱਟਿਆਂ ਦੇ ਉੱਤੇ ਐਡਾ ਵੱਡਾ ਕਮਰਾ, ਐਡਾ ਹਾਲ, ਉਹਦੇ ਅੰਦਰ ਖੇਡਣਾ ਬੜਾ ਅਜੀਬ ਜਿਹਾ ਲੱਗਿਆ। ਅਸੀਂ ਪਹਿਲਾ ਹੀ ਮੈਚ ਹਾਰੇ ਜੀ ਹੁਸ਼ਿਆਰਪੁਰ ਦੇ ਜਿਹੜੀ ਮੇਨ ਸਕੂਲ ਦੇ ਨਾਲ ਸਾਡੀ ਟੀਮ ਦੇ ਨਾਲ ਮੈਚ ਸੀ, ਜਿਹੜੇ ਬੰਦੇ ਉਸੀ ਸਟੇਡੀਅਮ ਦੇ ਵਿੱਚ ਬੱਚੇ ਟ੍ਰੇਨਿੰਗ ਕਰਦੇ ਸੀ। ਹਾਰਨ ਤੋਂ ਬਾਅਦ ਮੈਨੂੰ ਬੜਾ ਮਹਿਸੂਸ ਹੋਇਆ, ਮੈਂ ਕਿਹਾ ਨਹੀਂ, ਇਹ ਗੇਮ ਤਾਂ ਹੁਣ ਅਸੀਂ ਕਰਨੀ ਓ ਕਰਨੀ ਹੈ।
ਪਰ ਹਾਰ ਨੂੰ ਕਹਿ ਲਏ ਕਿ ਮਕਸਦ ਬਣਾ ਲਿਆ ਵੀ ਜਿੱਤਣਾ ਹੀ ਜਿੱਤਣਾ,
ਜਿੱਤਣਾ ਹੀ ਜਿੱਤਣਾ ਔਰ ਇਹ ਕਰਨਾ ਹੀ ਕਰਨਾ ਹੈ। ਪਰ ਉਹ ਫੈਸਿਲਿਟੀ ਪਿੰਡ ਦੇ ਵਿੱਚ ਅਵੇਲੇਬਲ ਨਹੀਂ ਸੀ।
ਫਿਰ ਘਰਦਿਆਂ ਨੂੰ ਬੜੀ ਮੁਸ਼ਕਿਲ ਨਾਲ ਮਨਾਇਆ ਕਿ ਮੈਂ ਹੁਸ਼ਿਆਰਪੁਰ ਜਾ ਕੇ ਬੈਡਮਿੰਟਨ ਕਰਨੀ ਹੈ।
ਅੱਛਾ।
ਤੇ ਪਿੰਡ ਮੇਰਾ ਹੁਸ਼ਿਆਰਪੁਰ ਤੋਂ ਸਰ 25 ਕਿਲੋਮੀਟਰ ਦੇ ਆਸ-ਪਾਸ ਹੈਗਾ ਡਿਸਟੈਂਸ। ਘਰਦੇ ਕਹਿੰਦੇ ਕਰ ਲੈ ਭਾਈ, ਪਰ ਜ਼ਿਆਦਾ ਖਰਚਾ ਅਸੀਂ ਕਰ ਨਹੀਂ ਸਕਦੇ। ਫਾਦਰ ਮੇਰੇ ਡਰਾਈਵਰ ਦੀ ਨੌਕਰੀ, ਉਸ ਟਾਈਮ ਤੇ ਡਰਾਈਵਿੰਗ ਕਰਦੇ ਸੀਗੇ ਫਾਦਰ ਮੇਰੇ ਜਦੋਂ ਮੈਂ ਸਟਾਰਟ ਕਰਿਆ ਜੀ। ਤੇ ਮੈਂ ਸਰ ਹੁਸ਼ਿਆਰਪੁਰ ਨੂੰ ਜਾਣਾ ਪਿੰਡ ਤੋਂ, 3 ਵਜੇ ਛੁੱਟੀ ਹੁੰਦੀ ਸੀ ਸਕੂਲ ਦੀ, ਕਿਉਂਕਿ ਸਕੂਲ ਉਹਨਾਂ ਨੇ ਐਗਜ਼ੈਂਪਟ ਕਰਨ ਤੋਂ ਮਨਾ ਕਰਿਆ ਸੀ ਕਿ ਸਕੂਲ ਨਹੀਂ ਛੱਡਣਾ, ਸਕੂਲ ਤਾਂ ਪੜ੍ਹਨ, ਪੜ੍ਹਾਈ ਤਾਂ ਪ੍ਰਾਇਓਰਟੀ ਤੇ ਹੈ, ਬਾਕੀ ਚੀਜ਼ਾਂ ਸਾਰੀਆਂ ਬਾਅਦ ਚੋਂ, ਗੇਮ ਗੂਮ ਕਰਨੀ ਤੂੰ ਪਿੰਡ ਆਪਣੀ ਕਲਾਸਿਸ ਤੋਂ ਬਾਅਦ ਕਰੋ। ਤੇ ਜਦੋਂ ਮੈਂ ਸਕੂਲ 'ਚ 3 ਵਜੇ ਛੁੱਟੀ ਹੋਣੀ ਹੈ ਜੀ, 3:15 ਵਜੇ ਸਾਡੇ ਪਿੰਡ ਤੋਂ ਬੱਸ ਚੱਲਦੀ ਸੀ।
ਅੱਛਾ।
ਉਹ ਸਵਾ ਘੰਟਾ ਲਗਾਉਂਦੀ ਸੀ ਹੁਸ਼ਿਆਰਪੁਰ ਬੱਸ ਸਟੈਂਡ ਪਹੁੰਚਣ ਨੂੰ।
30 ਕਿਲੋਮੀਟਰ ਨੂੰ ਸਵਾ ਘੰਟਾ।
ਹਾਂਜੀ, ਕਿਉਂਕਿ ਪਿੰਡ ਪਹਾੜੀ ਏਰੀਏ ਦੇ ਵਿੱਚ ਹੈ, ਕਾਫੀ ਰੋਡ ਵੀ ਆਫ ਰੋਡਿੰਗ ਸਾਰਾ। ਉਸ ਤੋਂ ਬਾਅਦ 15 ਮਿੰਟ ਲੱਗਦੇ ਸੀ ਇੰਡੋਰ ਸਟੇਡੀਅਮ ਪਹੁੰਚਣ ਵਾਸਤੇ ਬੱਸ ਸਟੈਂਡ ਤੋਂ। ਉਹ ਮੋਸਟਲੀ ਜ਼ਿਆਦਾਤਰ ਜਾਂ ਆਟੋ 'ਚ 10 ਰੁਪਏ ਦੇ ਕੇ ਜਾਓ ਜਾਂ ਫਿਰ ਤੁਸੀਂ ਰਨਿੰਗ ਕਰਕੇ ਜਾਓ। ਮੇਰੇ ਕੋਲ ਆਪਸ਼ਨ ਹੁੰਦੀ ਸੀ, ਮੈਂ ਕਿਹਾ ਵਾਰਮ ਅਪ ਉੱਥੇ ਜਾ ਕੇ ਕਰਨਾ ਹੈ, ਰਨਿੰਗ ਉਰੇ ਤੋਂ ਹੀ ਕਰਦੇ ਜਾਓ।
ਪੈਸੇ ਬਚਾ ਰਹੇ ਸੀ ਕਿ ਪੈਸੇ ਹੈ ਹੀ ਨਹੀਂ ਸੀ?
ਨਹੀਂ, ਪੈਸੇ ਬਚਾ ਵੀ ਰਿਹਾ ਸੀ, ਦੂਜੇ ਨੰਬਰ ਤੇ ਟਾਈਮ ਵੀ ਬਚਾ ਰਿਹਾ ਸੀ ਕਿ ਜਿਹੜਾ ਉੱਥੇ ਜਾ ਕੇ ਵਾਰਮ ਅਪ ਕਰਨਾ ਹੈ ਉਹ ਇੱਥੋਂ ਰਨਿੰਗ ਕਰਕੇ ਕਿਉਂ ਨਾ ਕਰਿਆ ਜਾਵੇ। ਔਰ ਉਸ ਟਾਈਮ ਤੇ ਮੇਰੀ ਕਲਾਸ ਜਿਹੜੀ ਪਲੱਸ 2 ਸੀ ਸਰ।
ਜੀ।
ਤੇ ਬੜਾ ਮਤਲਬ ਕਿ ਉਸ ਟਾਈਮ ਦੇ ਉੱਤੇ, ਪਰ ਜਦੋਂ ਜਾ ਕੇ ਕੋਚ ਸਾਹਿਬ ਸੀਗੇ ਸਾਡੇ, ਜਿਨ੍ਹਾਂ ਕੋਲ ਸਿੱਖਣਾ ਸ਼ੁਰੂ ਕਰਿਆ ਪਰ ਜਿਹੜੀ ਹੁਣ ਚੀਜ਼ ਮੈਂ ਸਿੱਧੀ ਪਲੱਸ 2 ਕਲਾਸ 'ਚ ਸਿੱਖਣੀ ਹੈ, 18 19 ਸਾਲ ਦੀ ਏਜ 'ਚ ਜਾ ਕੇ ਸਿੱਖਣੀ ਹੈ, ਔਰ ਜਿਹੜੇ ਬੱਚੇ 10 ਸਾਲ ਤੋਂ ਕਰ ਰਹੇ ਹੈ, ਉਹਦੇ ਵਿੱਚ ਮੁਕਾਬਲਾ ਬਹੁਤ ਔਖਾ ਸੀ।
ਜੀ,
ਪਰ ਮਿਹਨਤ ਕਰੀ ਸਰ, ਬਹੁਤ ਜ਼ਿਆਦਾ ਕਰੀ, ਪਰ ਉਨਾ ਰਿਜ਼ਲਟ ਨਹੀਂ ਮੈਂ ਪ੍ਰਾਪਤ ਕਰ ਪਾਇਆ ਜਿੰਨਾ ਮੈਂ ਸੋਚਦਾ ਸੀ ਕਿ ਮੈਂ ਕਰ ਲੂੰਗਾ। ਇੱਕ ਤਾਂ ਗੇਮ ਬਹੁਤ ਮਹਿੰਗੀ, ਖਰਚਾ ਬਹੁਤ ਜ਼ਿਆਦਾ ਜੀ, ਇੰਨਾ ਘਰ ਦੇ ਅਫੋਰਡ ਨਹੀਂ ਕਰ ਪਾਉਂਦੇ ਸੀ। ਦੂਜੇ ਨੰਬਰ ਤੇ ਸਮਾਂ ਨਹੀਂ ਸੀ ਕਿ ਇਹ ਮੈਂ ਵਰਕਆਊਟ ਕਰਨਾ ਸਿਰਫ 1 ਘੰਟਾ ਜਾ ਕੇ। ਇੱਕ ਹੋਰ ਕਿ 6 ਵਜੇ ਮੇਰੇ ਲਈ ਪਿੰਡ ਲਈ ਲਾਸਟ ਬੱਸ ਚੱਲਦੀ ਸੀ ਹੁਸ਼ਿਆਰਪੁਰ ਤੋਂ। ਕਈ ਵਾਰੀ ਬੱਸ ਮਿਸ ਹੋ ਜਾਣੀ ਜੀ ਮੇਰੀ, ਤੇ ਉਹ 25 ਤੋਂ 30 ਕਿਲੋਮੀਟਰ ਦਾ ਸਫ਼ਰ ਜਿਹੜਾ ਜੰਗਲ ਵਾਲਾ ਸਫ਼ਰ ਹੈ ਜੀ ਉਹ ਸਾਰਾ, ਉਹ ਮੈਨੂੰ ਕਈ ਵਾਰੀ ਪੈਦਲ ਵੀ ਆਉਣਾ ਪੈਣਾ।
30 ਕਿਲੋਮੀਟਰ ਪੈਦਲ ਜੰਗਲ ਚੋਂ?
ਜੀ, ਕਦੀ ਕਦੀ ਕਿਤੋਂ ਲਿਫਟ ਲੈ ਕੇ ਵੀ ਆਉਣਾ ਪੈਣਾ, ਨਾ ਕੋਈ ਮੋਬਾਈਲ ਉਸ ਟਾਈਮ ਤੇ। ਬੜਾ ਸਰ ਉਸ ਟਾਈਮ ਦੇ ਉੱਤੇ ਜਿਹੜਾ, ਪਰ ਉਹ ਚੀਜ਼ਾਂ ਹੁਣ ਜਦੋਂ ਯਾਦ ਕਰਦੇ ਆ ਲੱਗਦਾ ਕਿ
ਉਦੋਂ ਜਦੋਂ ਜਾਂਦੇ ਸੀ ਪੈਦਲ, 30 ਕਿਲੋਮੀਟਰ ਪੈਦਲ ਜਾ ਰਹੇ ਹੁੰਦੇ ਸੀ ਘਰ ਉਦੋਂ ਕਦੇ ਜ਼ਿਹਨ ਦੇ ਵਿੱਚ ਆਉਂਦਾ ਸੀ ਕਿ ਯਾਰ ਮੈਂ ਕੋਚ ਬਣ ਜਾਊਂਗਾ, ਮੈਂ ਬੱਚਿਆਂ ਨੂੰ ਸਿਖਾਊਂਗਾ ਤੇ ਮੇਰੇ ਸਿਖਾਏ ਹੋਏ ਬੱਚੇ ਉਹ ਇੰਟਰਨੈਸ਼ਨਲ ਲੈਵਲ ਤੇ ਖੇਡਣਗੇ?
ਜੀ, ਨਹੀਂ ਨਹੀਂ ਨਹੀਂ, ਕਦੀ ਵੀ ਨਹੀਂ ਸੋਚਿਆ ਸੀ ਜੀ।
ਕਦੇ ਨਹੀਂ ਸੋਚਿਆ?
ਕਦੀ ਵੀ ਨਹੀਂ, ਕਦੀ ਵੀ ਨਹੀਂ। ਇਸ ਚੀਜ਼ ਨੂੰ ਤਾਂ ਮੈਂ ਕਦੀ ਵੀ ਨਹੀਂ। ਚਲੋ ਪਰਮਾਤਮਾ ਨੇ ਬਹੁਤ ਹੱਥ ਫੜਿਆ, ਨੇੜੇ ਹੋ ਕੇ ਸੁਣੀ ਹੈ, ਪਰ ਇੰਨਾ ਨਹੀਂ ਸੋਚਿਆ ਸੀਗਾ ਕਿ ਇੱਥੇ ਤੱਕ ਪਹੁੰਚ ਜਾਵਾਂਗੇ ਜੀ।
ਫਿਰ ਪੜ੍ਹਾਈ ਵੀ ਕੀਤੀ ਕਿਉਂਕਿ ਤੁਸੀਂ ਲੈਕਚਰਰ ਹੋ।
ਜੀ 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 ਜੀ। ਉਸ ਤੋਂ ਬਾਅਦ ਸਰ ਮੇਰੀ ਲਾਈਫ ਨੇ ਟਰਨ ਲਿਆ। ਮੈਂ ਪਲੱਸ 2 ਪਾਸ ਆਊਟ ਹੋਇਆ ਜੀ ਪਿੰਡ ਤੋਂ।
ਜੀ।
ਤੇ ਮੈਂ ਸੋਚਦਾ ਸੀਗਾ ਕਿ ਮੈਂ ਇੱਦਾਂ ਦੀ ਚੀਜ਼ ਕਰਾਂ ਜਿਹਦੇ ਨਾਲ ਨਾਲ ਮੈਂ ਸਪੋਰਟਸ ਵੀ ਕਰ ਸਕਾਂ।
ਮੈਂ ITI Hoshiarpur ਦੇ ਵਿੱਚ ਐਡਮਿਸ਼ਨ ਲਈ ਆਫਟਰ ਪਲੱਸ 2।
ਅੱਛਾ।
ਮੈਂ ITI ਕਰਨੀ ਸੀ ਇਲੈਕਟ੍ਰੀਸ਼ੀਅਨ ਦੀ।
ਜੀ ਜੀ।
ਤੇ ਮੈਨੂੰ ਸੀਗਾ ਕਿ ਮੈਂ ਯਾਰ ਨਹੀਂ, ਪਰ ਮਨ ਨਹੀਂ ਮੰਨਦਾ ਸੀਗਾ। ਪਰ ਮੇਰੇ ਨਾਲ ਫੁੱਫੜ ਜੀ ਹੈ ਜੀ।
ਅੱਛਾ।
ਰੋਪੜ ਤੋਂ, ਉਹ ਵੀ ਮਾਸਟਰ ਰਿਟਾਇਰ ਹੈ, ਮਾਸਟਰ ਜਗਦੀਸ਼ ਰਾਮ ਜੀ। ਉਹਨਾਂ ਨੇ ਮੈਨੂੰ ਕਿਹਾ ਕਿ ਨਹੀਂ ਪੁੱਤਰ, ਜੇ ਤੂੰ ਇਹ ਕਰਨਾ ਹੈ ਨਾ, ਜੇ ਤੂੰ ਸੋਚਦਾ ਹੈ, ਕਿਉਂਕਿ ਉਹ ਕਦੀ ਕਦੀ ਮੈਨੂੰ ਦੇਖਦੇ ਹੁੰਦੇ ਸੀਗੇ ਕਿ ਇਹ 'ਚ ਸਪੋਰਟਸ ਵਾਲਾ ਕੀੜਾ ਹੈਗਾ, ਥੋੜ੍ਹਾ ਸਪੋਰਟਸ ਕਰਦਾ ਹੈ, ਥੋੜ੍ਹਾ ਖੇਲਦਾ ਹੈ। ਉਹਨਾਂ ਨੇ ਜਦੋਂ ਮੇਰੀ ਐਡਮਿਸ਼ਨ ਹੋਈ ਹੋਈ ਸੀਗੀ, ਮੈਨੂੰ ਸੀਟ ਮਿਲੀ ਸੀ ਹੁਸ਼ਿਆਰਪੁਰ, ਉਹ ਕਹਿੰਦੇ ਕਿੱਥੇ ਐਡਮਿਸ਼ਨ? ਮੈਂ ਕਿਹਾ ਜੀ ਉੱਥੇ ਲਈ ਹੈ। ਕਹਿੰਦੇ ਨਹੀਂ, ਤੈਨੂੰ ਨਾ ਕੁਛ ਹੋਰ ਟਰਾਈ ਕਰਨਾ ਚਾਹੀਦਾ ਹੈਗਾ। ਮੈਂ ਕਿਹਾ ਜੀ ਹੋਰ ਕਿੱਥੇ, ਤੁਹਾਡੇ ਕੋਲ ਰੋਪੜ ਆ ਜਾਂ? ਕਹਿੰਦੇ ਨਹੀਂ ਰੋਪੜ ਨਹੀਂ, ਤੈਨੂੰ ਪਟਿਆਲੇ ਐਡਮਿਸ਼ਨ ਲੈਣੀ ਚਾਹੀਦੀ ਹੈ।
ਅੱਛਾ।
ਮੈਂ ਕਿਹਾ ਜੀ ਪਟਿਆਲੇ ਐਡਮਿਸ਼ਨ? ਮੈਂ ਕਿਹਾ ਜੀ ਮੈਨੂੰ ਤਾਂ ਪਤਾ ਨਹੀਂ ਹੈ ਨਾ, ਮੇਰੇ ਕਦੀ ਫੈਮਿਲੀ 'ਚੋਂ ਕੋਈ ਪਟਿਆਲੇ ਆਇਆ ਸੀ, ਅੱਜ ਤੱਕ ਵੀ ਕੋਈ ਨਹੀਂ ਆਇਆ ਜੀ।
ਅੱਛਾ।
ਤੇ ਮੈਂ ਕਿਹਾ ਚਲੋ, 2009 ਦੀ ਗੱਲ ਹੈ, 8 ਦੀ ਗੱਲ ਹੈ ਜੀ। ਫੁੱਫੜ ਜੀ ਨੇ ਐਫਰਟਸ ਕਰਕੇ ਜੀ ਮੇਰਾ ਫਾਰਮ ਭਰਾਇਆ ਜੀ। ਫਾਰਮ ਭਰਾ ਕੇ ਮੈਨੂੰ ਪਟਿਆਲੇ ਲੈ ਕੇ ਆਏ, ਮੇਰੇ ਟਰਾਇਲ ਦਵਾਏ ਜੀ ਇੱਥੇ।
ਅੱਛਾ।
ਟਰਾਇਲ 'ਚ ਫਿਰ ਮੈਂ ਸਿਲੈਕਟ ਹੋਇਆ ਗਿਆ ਜੀ, ਕਿਉਂਕਿ ਫਿਜ਼ੀਕਲੀ ਮੈਂ ਫਿੱਟ ਹੀ ਸੀ। ਤੇ ਉਸ ਤੋਂ ਬਾਅਦ ਮੈਰਿਟ 'ਚ ਵੀ ਆਇਆ, ਮੈਰਿਟ 'ਚ ਵੀ ਨੰਬਰ ਮੇਰੇ ਠੀਕ ਸੀਗੇ। ਨੰਬਰ ਮੈਨੂੰ ਮੈਰਿਟ ਆਉਣ ਕਾਰਨ ਮੈਨੂੰ ਜਿਹੜੀ ਹੈ ਸੀਟ ਫਿਜ਼ੀਕਲ ਕਾਲਜ ਪਟਿਆਲੇ ਇੱਥੇ ਪ੍ਰੋਫੈਸਰ ਗੁਰਸੇਵਕ ਸਿੰਘ ਕਾਲਜ 'ਚ ਮੈਨੂੰ ਜਿਹੜੀ ਹੈ, ਔਰ ਉਦੋਂ ਵੀ ਮੈਂ ਲਿਸਟ 'ਚ ਮੈਨੂੰ ਲੱਗਦਾ ਕਿ ਜਦੋਂ ਮੇਰੀ ਐਡਮਿਸ਼ਨ ਹੋਈ ਹੈ ਜੀ, ਮੈਂ ਪਿੱਛੋਂ ਚੌਥੇ ਪੰਜਵੇਂ ਨੰਬਰ 'ਤੇ ਹੀ ਸੀ ਲਾਸਟ ਤੋਂ।
ਬੜੀ ਔਖੀ ਮਿਲਦੀ ਹੈ ਇੱਥੇ। ਲਾਸਟ 'ਚ ਸੀ।
ਹਾਂ, ਉਦੋਂ ਵੀ। ਔਰ ਸਰ ਨਿਊਜ਼ ਵੀ ਇਸ ਤਰ੍ਹਾਂ ਸੀ ਕਿ ਜਦੋਂ ਲਿਸਟ ਲੱਗਣੀ ਸੀ, ਆਪਾਂ ਇੱਕ ਵਾਰ ਲਿਸਟ ਚੈੱਕ ਕੀਤੀ, ਲਿਸਟ 'ਚ ਮੇਰਾ ਨਾਮ ਹੈ ਨਹੀਂ ਸੀਗਾ ਜੀ।
ਅੱਛਾ।
ਮੈਂ ਬੜਾ ਦੁਖੀ ਹੋਇਆ, ਮੈਂ ਕਿਹਾ ਯਾਰ ਮੇਰੀ ਸੀਟ ਨਹੀਂ ਹੈਗੀ। ਮੈਂ ਕਿਹਾ ਮੈਨੂੰ ਹੁਣ ਮੇਰਾ ਖਤਮ ਹੋ ਗਿਆ ਕੰਮ, ਹੁਣ ਮੈਨੂੰ ਵਾਪਸ ਦੁਬਾਰੇ ITI 'ਚ ਹੀ ਜਾਣਾ ਪੈਣਾ। ਪਰ ਨਾ ਗੇਟ 'ਤੇ ਜਦੋਂ ਪਹੁੰਚ ਗਏ, ਫੁੱਫੜ ਜੀ ਕਹਿੰਦੇ ਯਾਰ ਨਹੀਂ, ਇੱਕ ਵਾਰੀ ਫਿਰ ਦੁਬਾਰੇ ਜਾਣਾ ਚਾਹੀਦਾ ਅੰਦਰ, ਜਾ ਕੇ ਦੇਖਣਾ ਚਾਹੀਦਾ। ਜਦੋਂ ਅਸੀਂ ਗਏ ਆ ਜੀ, ਉਹਨਾਂ ਨੇ ਜਾ ਕੇ ਪੁੱਛਿਆ ਅੰਦਰ, ਕਹਿੰਦੇ ਨਹੀਂ ਨਹੀਂ, ਇੱਕ ਲਿਸਟ ਹਲਤੀ ਹੋਰ ਲੱਗਣੀ ਹੈ। ਸਾਨੂੰ ਤਾਂ ਇਸ ਚੀਜ਼ ਬਾਰੇ ਪਤਾ ਹੀ ਨਹੀਂ ਸੀਗਾ ਜੀ, ਨਾ ਹੀ ਮੇਰੇ ਫਾਦਰ ਸਾਹਿਬ ਜੀ ਨੂੰ, ਮੈਨੂੰ ਤਾਂ ਚਲੋ ਕੀ ਪਤਾ ਹੋਣਾ ਜੀ।
ਫਿਰ ਉਹ 'ਚ ਨਾਂ ਆ ਗਿਆ?
ਉਹਦੇ ਵਿੱਚ ਨਾਮ ਆ ਗਿਆ ਜੀ। ਫਿਰ ਖੁਸ਼ੀ ਸਰ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਉਸ ਟਾਈਮ ਤੇ।
ਕਿੰਨੀ ਖੁਸ਼ੀ ਹੋਈ ਫਿਰ?
ਬਹੁਤ ਬਹੁਤ ਖੁਸ਼ੀ ਹੋਈ। ਔਰ ਇਹ ਮੇਰਾ ਜਿਹੜਾ ਪਹਿਲੀ ਪੌੜੀ ਮੈਨੂੰ ਮੇਰੀ ਜਿਹੜੀ ਚੜਾਉਣ ਵਾਲਾ ਜ਼ਿੰਦਗੀ 'ਚੋਂ ਮੇਰੇ ਫੁੱਫੜ ਜੀ ਹੋਏ ਸੀਗੇ ਜੀ।
ਵੈਸੇ ਘੱਟ ਫੁੱਫੜਾਂ ਦੀ ਬਣਦੀ ਹੁੰਦੀ ਹੈ। ਫੁੱਫੜ ਦਾ ਇੱਕ ਕਹਿ ਲਈਏ ਕਿ ਹੈ ਨਾ ਥੋੜ੍ਹਾ ਜਿਹਾ ਉੱਦਾਂ ਦਾ ਮੰਨਿਆ ਜਾਂਦਾ ਕਿ ਥੋੜ੍ਹਾ ਜਿਹਾ ਝਿੜਕਣ ਵਾਲਾ ਜਾਂ ਗੁੱਸੇ ਵਾਲਾ ਫੁੱਫੜ। ਫੁੱਫੜ ਸ਼ਬਦ ਹੀ ਇੱਦਾਂ ਦਾ ਹੀ ਹੈ। ਆਪਾਂ ਕਿਸੇ ਨੂੰ ਜੇ ਕਹਿਣਾ ਹੋਵੇ ਯਾਰ ਤੂੰ ਫੁੱਫੜ ਬਣ ਗਿਆ, ਉਹ ਹੈ ਨਾ। ਤੇ ਚਲੋ ਵਧੀਆ ਸੀ ਤੁਹਾਡੇ ਲਈ।
ਜ਼ਿੰਦਗੀ 'ਚ ਸਰ ਮੇਰਾ ਬਹੁਤ ਵੱਡਾ, ਮੇਰੀ ਟਰਨਿੰਗ ਪੁਆਇੰਟ ਜਿਹੜੀ ਜ਼ਿੰਦਗੀ 'ਚ ਹੋਣ ਵਾਲਾ ਜਿਹੜਾ ਮੇਰਾ ਇੱਕ ਰੋਲ ਹੈ, ਉਹ ਮਾਸਟਰ ਜਗਦੀਸ਼ ਰਾਮ ਜੀ ਜਿਹੜੇ ਮੇਰੇ ਫੁੱਫੜ ਜੀ ਹੈ, ਮੈਂ ਉਹਨਾਂ ਨੂੰ ਮੰਨਦਾ ਜੀ। ਜੇਕਰ ਮੈਂ ਇਸ ਮੁਕਾਮ 'ਤੇ ਹੈਗਾ ਏ, ਮੇਰੇ ਮਾਤਾ ਪਿਤਾ ਤੇ ਨਾਲ ਹੈਗੇ ਹੀ ਹੈਗੇ ਆ, ਨਾਲ ਉਹਨਾਂ ਦੇ ਬਰਾਬਰ ਉਨਾ ਹੀ ਯੋਗਦਾਨ ਮੇਰੇ ਫੁੱਫੜ ਜੀ ਨੇ ਦਿੱਤਾ ਜੀ।
ਚਲੋ ਬਹੁਤ ਅੱਛੀ ਗੱਲ ਹੈ ਇਹ ਤਾਂ। ਫਿਰ ਅਚੀਵਮੈਂਟ ਕਿਵੇਂ ਕਿਵੇਂ ਕੀ ਕੀ ਹੋਈ?
ਫਿਰ ਉਸ ਤੋਂ ਬਾਅਦ ਸਰ ਜਦੋਂ ਮੈਂ ਪਟਿਆਲੇ ਆ ਗਿਆ ਜੀ, ਇੱਥੇ ਆ ਕੇ ਮੈਂ ਦੇਖਿਆ ਕਿ ਬੈਡਮਿੰਟਨ ਹਾਲ ਵੀ ਹੈ, ਤੇ ਪੜ੍ਹਾਈ ਵਾਲਾ ਵੀ ਕੰਮ ਵਧੀਆ ਹੈ ਔਰ ਖੇਡਣ ਨੂੰ ਵੀ ਬਹੁਤ ਸਮਾਂ ਮਿਲਦਾ ਹੈ।
ਜੀ।
ਤੇ ਫਿਰ ਮੇਰੇ ਜਿਹੜੇ ਨਾਲ ਦੇ ਦੋਸਤ ਹੁੰਦੇ ਸੀਗੇ ਜੀ, ਜਿਹੜੇ ਬਣੇ ਦੋਸਤ ਉਸ ਟਾਈਮ ਤੇ, ਜਿਹੜੇ ਬੈਡਮਿੰਟਨ ਖੇਡਦੇ ਸੀ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ, ਉਹਨਾਂ ਕੋਲੋਂ ਫਿਰ ਮੈਂ ਹੌਲੀ ਹੌਲੀ ਸਿੱਖਣਾ ਸ਼ੁਰੂ ਕਰਿਆ ਜੀ। ਉਹ ਸਿੱਖਦੇ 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 ਸਰ ਇੰਨਾ ਇੰਟਰਸਟ ਹੋ ਗਿਆ, ਇੰਨਾ ਇੰਟਰ ਕਾਲਜ ਖੇਲੇ ਆ ਜੀ, ਇੰਟਰ ਕਾਲਜ ਗੋਲਡ ਵੀ ਆਇਆ ਸਰ, ਇੰਟਰ ਯੂਨੀਵਰਸਿਟੀ ਖੇਲੇ ਆ sir, all India inter university ਖੇਲੇ ਆ ਸਰ। ਹੌਲੀ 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 ਹੌਲੀ, step by step, step by step ਫਿਰ ਇਹ ਅੱਗੇ ਨੂੰ ਵੱਧਦੇ ਰਹੇ। ਤੇ BPEd ਮੈਂ ਇਨ ਬਿਟਵੀਨ ਪਾਸ ਕਰੀ ਹੈ। BPEd ਤੋਂ ਬਾਅਦ ਮੈਂ ਮਾਸਟਰਸ ਫਿਜ਼ੀਕਲ ਐਜੂਕੇਸ਼ਨ ਪਾਸ ਕਰੀ ਹੈ। ਫਿਰ ਮੈਨੂੰ ਲੱਗਿਆ ਕਿ ਨਹੀਂ, ਗੇਮ ਤਾਂ ਜ਼ਰੂਰੀ ਹੈ ਹੀ ਹੈ, ਪਰ ਉਹਦੇ ਨਾਲ ਸਟੱਡੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਅੱਛੇ ਲੈਵਲ ਦੀ ਸਟੱਡੀ ਜ਼ਰੂਰੀ ਹੈ। ਫਿਰ ਮੇਰਾ ਸਰ ਮੈਂ ਨੈਟ ਕੁਆਲੀਫਾਈ ਹੋਇਆ ਜੀ। ਨੈਟ ਕੁਆਲੀਫਾਈ ਕਰਿਆ ਫਿਜ਼ੀਕਲ ਐਜੂਕੇਸ਼ਨ ਦਾ। ਉਸ ਤੋਂ ਬਾਅਦ ਮੈਂ 2015 ਦੇ ਵਿੱਚ ਮੈਂ ਚਲਿਆ ਗਿਆ ਸਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਉੱਥੇ ਜਾ ਕੇ ਮੈਂ ਮਾਸਟਰਸ ਕਰੀ ਹੈ ਸਾਈਕੋਲੋਜੀ 'ਚ। ਨਾਲ ਨਾਲ ਫਿਰ ਖੇਡਿਆ ਵੀ ਥੋੜਾ ਬਹੁਤਾ। ਸਾਈਕੋਲੋਜੀ ਕਰਨ ਤੋਂ ਬਾਅਦ ਹੀ ਜਦੋਂ ਮੈਂ ਹਾਲਤੀ ਪਾਸ ਆਊਟ ਹੋਇਆ ਹੀ ਸੀ, ਪੰਜਾਬ ਸਰਕਾਰ ਵੱਲੋਂ ਕੱਚੇ ਤੌਰ ਦੇ ਉੱਤੇ ਕੋਚਿਸ ਰੱਖਦੇ ਆ ਜੀ।
ਜੀ ਜੀ
ਉਹਦੇ ਵਿੱਚ 2016 ਚ ਫਰਵਰੀ ਚ ਮੈਂ ਜਿਹੜਾ ਮੈਨੂੰ ਪਟਿਆਲੇ ਦੇ ਵਿੱਚ ਜਿਹੜੀ ਹੈ ਨੌਕਰੀ ਪੰਜਾਬ ਸਰਕਾਰ ਵੱਲੋਂ ਮਿਲੀ ਜੀ। ਤੇ ਉਹ ਮੇਰਾ ਜ਼ਿੰਦਗੀ ਦਾ ਬੜਾ ਵੱਡਾ ਟਰਨਿੰਗ ਪੁਆਇੰਟ ਹੋਇਆ ਜੀ। ਮੈਂ ਜਦੋਂ ਨੌਕਰੀ ਸਟਾਰਟ ਕਰੀ ਹੈ ਸਰ, 9700 ਰੁਪਇਆ ਤਨਖਾਹ ਦੇ ਉੱਤੇ ਸਟਾਰਟ ਕਰੀ ਜੀ ਨੌਕਰੀ। ਤੇ ਪਰ ਮੈਨੂੰ ਉਸ ਸਮੇਂ ਦੇ ਉੱਤੇ ਬੈਡਮਿੰਟਨ ਨਾਲ ਮੈਨੂੰ ਬੜਾ ਲਗਾਓ ਸੀਗਾ ਜੀ। ਪਰ ਜੇ ਮੈਂ ਚਾਹੁੰਦਾ ਤੇ ਉਸ ਸਮੇਂ ਦੇ ਉੱਤੇ ਮੈਂ ਕਿਤੇ ਨਾ ਕਿਤੇ ਕੋਈ ਹੋਰ ਵਧੀਆ ਲੈਕਚਰਰ ਜਾਂ ਫਿਰ ਸਕੂਲ 'ਚ DP ਦੀ ਨੌਕਰੀ ਲੈਂਦਾ ਔਰ ਜਿਹਦੇ 'ਚ ਮੈਨੂੰ ਤਨਖਾਹ ਵੀ ਬੜੀ ਅੱਛੀ ਮਿਲਦੀ। 25-30 ਹਜ਼ਾਰ ਰੁਪਏ ਦੇ ਆਸ-ਪਾਸ ਮੈਂ ਕਿਤੇ ਈਜ਼ੀਲੀ ਲੈ ਸਕਦਾ ਸੀਗਾ। ਸਾਈਕੋਲੋਜੀ ਵੀ ਮੇਰੀ ਕਰੀ ਹੋਈ ਸੀ।
ਪਰ ਗੇਮ ਕਰਕੇ ਫਿਰ ਉਹ ਘੱਟ ਤਨਖਾਹ ਵਾਲੀ ਜੌਬ ਪਸੰਦ ਹੈ।
ਹਾਂ, ਫਿਰ ਮੈਨੂੰ ਲੱਗਿਆ ਕਿ ਜੇ ਮੈਂ ਪਟਿਆਲੇ ਜਾਊਂਗਾ, ਮੇਰੇ ਲਈ ਕੋਈ ਬਿਗ ਓਪਰਚੁਨਿਟੀ ਹੋਊਗੀ, ਉੱਥੇ ਮੈਂ ਕਰੂੰਗਾ। ਔਰ ਉਹ ਇੰਨੀ ਪਰਮਾਤਮਾ ਨੇ ਮੈਨੂੰ ਜਿਹੜਾ ਮੈਂ ਚੀਜ਼ ਸੋਚੀ ਸੀ, ਮੈਨੂੰ ਉਸੇ ਚੀਜ਼ ਦੇ ਵਿੱਚ ਹੀ ਉਹਨਾਂ ਨੇ ਪੱਕੇ ਤੌਰ ਤੇ ਪਾਇਆ। ਤੇ ਫਿਰ ਪਟਿਆਲੇ ਆ ਕੇ ਸਰ ਜਿਹੜੀਆਂ ਚੀਜ਼ਾਂ ਮੈਂ ਸੋਚੀਆਂ ਕਿ ਮੈਂ ਨਹੀਂ ਕਦੀ ਕਰ ਪਾਇਆ, ਜਿਹੜੀਆਂ ਮੈਂ ਨਹੀਂ ਹਾਸਿਲ ਕੀਤੀਆਂ, ਜੇ ਮੈਂ ਸਟੇਟ ਚੈਂਪੀਅਨ ਨਹੀਂ ਬਣਿਆ, ਜੇ ਮੈਂ ਨੈਸ਼ਨਲ ਚੈਂਪੀਅਨ ਨਹੀਂ ਬਣਿਆ, ਇੰਟਰਨੈਸ਼ਨਲ ਨਹੀਂ ਖੇਲਿਆ, ਤੇ ਮੇਰੇ ਬੱਚੇ ਜ਼ਰੂਰ ਜਿਹੜੇ ਮੇਰੇ ਕੋਲ ਟ੍ਰੇਨਿੰਗ ਕਰਦੇ ਆ, ਉਹ ਜ਼ਰੂਰ ਖੇਲਣੇ ਚਾਹੀਦੇ ਆ।
ਮੈਂ ਦੇਖਿਆ ਤੁਸੀਂ ਕਈ ਬੱਚਿਆਂ ਨੂੰ ਜਿਹੜੇ ਘਰੋਂ ਮਤਲਬ ਠੀਕ ਠਾਕ ਹੁੰਦੇ ਆ, ਨਹੀਂ ਖਰਚਾ ਕਰ ਸਕਦੇ, ਤੁਸੀਂ ਉਹਨਾਂ ਲਈ ਵੀ ਮਦਦ ਕਰਦੇ ਹੋ।
ਬਿਲਕੁਲ ਕਰਦੇ ਹਾਂ ਸਰ। ਔਰ ਮੈਂ ਇਹ ਜਿਹੜੀ ਕੋਚਿੰਗ ਕਰਾਉਣਾ, ਅੱਜ ਵੀ ਕਰਾਉਣਾ, ਜਦੋਂ ਤੋਂ ਸਟਾਰਟ ਕਰੀਏ 2016 ਤੋਂ, ਕੋਈ ਕਿਸੇ ਬੱਚੇ ਕੋਲ ਕੋਈ ਫੀਸ ਨਹੀਂ ਲੈਂਦਾ ਸਰ, ਬਿਲਕੁਲ ਫ੍ਰੀ ਆਫ ਕਾਸਟ ਟ੍ਰੇਨਿੰਗ ਕਰਾਉਣਾ ਜੀ। ਔਰ ਹੁਣ ਤਾਂ ਸਿਰਫ ਗਿਣੇ ਚੁਣੇ ਬੱਚੇ ਹੀ ਹੈ ਜਿਨ੍ਹਾਂ ਨੂੰ ਮੈਂ, ਦੋ ਜਾਂ ਚਾਰ ਬੱਚੇ ਜਿਨ੍ਹਾਂ ਨੂੰ ਮੈਂ ਖਿਡਾਉਣਾ ਜੀ ਇਸ ਟਾਈਮ ਦੇ ਉੱਤੇ। ਵੈਸੇ ਜਿਹੜਾ ਸੈਂਟਰ ਹੈਗਾ, ਜਿਹੜਾ ਫਿਜ਼ੀਕਲ ਕਾਲਜ ਜਿੱਥੇ ਮੈਂ ਖਿਡਾਉਣਾ, ਉੱਥੇ ਸੈਂਟਰ ਚੱਲਦਾ ਫੁੱਲ ਫਲੈਜ। ਹੋਰ ਬੱਚੇ ਕਾਫੀ ਖੇਡਦੇ ਆ, ਜਿਹੜੇ ਕੋਚਿਸ ਹੈਗੇ ਆ ਦੋ ਤਿੰਨ, ਉਹ ਕੋਚਿੰਗ ਕਰਵਾਉਂਦੇ ਉਹਨਾਂ ਨੂੰ। ਪਰ ਮੈਂ ਜਿਹੜੇ ਦੋ ਚਾਰ ਪੰਜ ਬੱਚੇ ਆ, ਉਹਨਾਂ ਨੂੰ ਹੀ, ਜਿਹੜੇ ਸਪੈਸ਼ਲ ਹੈਗੇ, ਉਹਨਾਂ ਨੂੰ ਕੋਚਿੰਗ ਕਰਾਉਣਾ ਜੀ।
ਅਸੀਂ ਤੁਹਾਡੇ ਪਿੱਛੇ ਜੇ ਕਵਰੇਜ ਕੀਤੀ ਸੀ, ਤੁਸੀਂ ਤੁਹਾਡੇ ਇੱਕ ਸਟੂਡੈਂਟ ਹੈ, ਬਿਜਲੀ ਬੋਰਡ ਦੇ ਵਿੱਚ ਸ਼ਾਇਦ ਜੌਬ ਕਰਦੇ, ਉਹਨਾਂ ਦੀ ਬਾਂਹ ਦੇ ਵਿੱਚ ਪ੍ਰੋਬਲਮ ਹੈ, ਪੈਰਾ ਗੇਮਿੰਗ ਕਹਿੰਦੇ ਉਸ ਨੂੰ?
ਪੈਰਾ ਗੇਮਸ।
ਪੈਰਾ ਗੇਮ ਦੇ ਵਿੱਚ ਉਹ ਜਿੱਤ ਕੇ ਆਏ ਸੀਗੇ, ਉਹਦੇ ਬਾਰੇ ਥੋੜੀ ਡਿਟੇਲ ਦੱਸੋ।
ਜੀ, ਜਦੋਂ ਮੈਂ ਸਰ 2016 ਦੇ ਵਿੱਚ ਜੁਆਇਨ ਕਰਿਆ ਜੀ ਪਟਿਆਲਾ, ਉਦੋਂ ਮੈਨੂੰ ਵੀ ਪਹਿਲਾਂ ਇਸ ਚੀਜ਼ ਬਾਰੇ ਕੋਈ ਪਤਾ ਨਹੀਂ ਸੀਗਾ ਕਿ ਪੈਰਾ ਗੇਮਸ ਵੀ ਹੁੰਦੀਆਂ।
ਅੱਛਾ।
ਮੈਂ ਨਾਰਮਲ ਗੇਮਸ ਖੇਡਦੇ ਸੀਗੇ, ਖਿਡਾਉਂਦੇ ਸੀਗੇ। ਤੇ ਮੈਂ ਜਦੋਂ ਰਾਜਕੁਮਾਰ ਨੂੰ ਮਿਲਿਆ, ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਸਾਡੇ ਨਾ ਇੱਕ ਟੂਰਨਾਮੈਂਟ ਖੇਡਣ ਜਾ ਰਹੇ ਆ, ਪੈਰਾ ਗੇਮਸ ਹੈਗੀਆਂ ਉਹਦੀਆਂ।
ਅੱਛਾ।
ਤੇ ਮੈਂ ਕਿਹਾ ਜੀ ਅੱਛੀ ਗੱਲ ਹੈ, ਨੈਸ਼ਨਲ ਗੇਮਸ ਖੇਲਣ ਜਾ ਰਹੇ ਸੀ। ਤੇ ਖੇਲੇ, ਉਹ ਕਹਿੰਦੇ ਜੀ ਅਸੀਂ ਮੈਚ ਲੂਜ਼ ਕਰ ਗਏ। ਮੈਂ ਕਿਹਾ ਯਾਰ ਨੈਸ਼ਨਲ ਗੇਮ ਐਂਟਰੀ ਹੋਈ ਹੈ, ਮੈਂ ਕਿਹਾ ਸਟੇਟ ਤਾਂ ਹੋਈ ਨਹੀਂ। ਕਹਿੰਦੇ ਨਹੀਂ, ਸਾਡੀ ਸਿੱਧੀ ਹਲਤੀ ਸਟੇਟਸ ਹੋ ਨਹੀਂ ਰਹੀਆਂ ਇੱਕ ਦੋ ਸਾਲਾਂ ਤੋਂ, ਅਸੀਂ ਨੈਸ਼ਨਲੀ ਐਂਟਰੀ ਜਾ ਰਹੀ ਹੈ ਸਾਡੀ।
ਅੱਛਾ।
ਫਿਰ ਮੈਂ ਉਸ ਚੀਜ਼ ਬਾਰੇ ਉਹਨਾਂ ਤੋਂ ਪੁੱਛਿਆ, ਪਤਾ ਕਰਿਆ, ਸਾਰਾ ਦੇਖਿਆ ਤੇ ਫਿਰ ਮੈਨੂੰ ਲੱਗਿਆ ਕਿ ਨਹੀਂ ਯਾਰ, ਇਹ ਵੀ ਇੱਕ ਇਵੈਂਟ ਹੈ, ਇਹਦੇ ਬਾਰੇ ਆਪਾਂ ਨੂੰ ਵੀ ਨੌਲੇਜ ਹੋਣੀ ਚਾਹੀਦੀ ਹੈ ਔਰ ਬੱਚਾ ਜੇ ਆਪਣਾ ਖੇਡਦਾ ਹੈ ਤੇ ਉਹਦੇ ਮੈਡਲ ਵੀ ਹੋਣੇ ਚਾਹੀਦੇ ਹੈ। ਫਿਰ 2017 'ਚ ਸਰ, ਮਤਲਬ ਕਿ ਉਹ 1.5 ਸਾਲ ਜਿਹੜੀ ਬਹੁਤ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਰਾਜਕੁਮਾਰ ਜਿਹੜਾ ਲੜਕਾ ਹੈ 2017 'ਚ ਨੈਸ਼ਨਲ ਚੈਂਪੀਅਨ ਬਣਿਆ ਜੀ, ਨੈਸ਼ਨਲ ਗੋਲਡ ਆਇਆ ਉਹਦਾ, ਪਲੱਸ ਵਰਲਡ ਚੈਂਪੀਅਨਸ਼ਿਪ ਖੇਲਿਆ ਜੀ ਇੰਡੀਆ ਵੱਲੋਂ ਔਰ ਬ੍ਰੌਂਜ਼ ਮੈਡਲ ਵੀ ਆਇਆ 2017।
ਜੀ। ਵਰਲਡ ਚੈਂਪੀਅਨਸ਼ਿਪ ਦੇ ਵਿੱਚ। ਬਾਂਹ ਦੀ ਉਹਨਾਂ ਦੀ ਪ੍ਰੋਬਲਮ ਹੈ।
ਹਾਂਜੀ। ਫਿਰ ਉਸ ਤੋਂ ਬਾਅਦ 2018 'ਚ ਹੋਰ ਜ਼ਿਆਦਾ ਮਿਹਨਤ ਕਰੀ ਅਸੀਂ, ਏਸ਼ੀਅਨ ਗੇਮਸ ਹੋਈਆਂ 2018 'ਚ, ਉਹ 'ਚ ਬ੍ਰੌਂਜ਼ ਮੈਡਲ ਆਇਆ ਜੀ।
ਹਾਂਜੀ।
19 'ਚ ਫਿਰ ਨੈਸ਼ਨਲ ਚੈਂਪੀਅਨ ਬਣਿਆ। 19 ਦੇ ਵਿੱਚ ਖਾਸ ਸਾਡੇ ਲਈ ਮੂਵਮੈਂਟ ਇਹ ਸੀਗਾ ਕਿ ਉਹ ਤਿੰਨ ਕੈਟਾਗਰੀਜ਼ 'ਚ ਖੇਲਿਆ ਸੀਗਾ ਜੀ, ਸਿੰਗਲਸ, ਡਬਲਸ ਔਰ ਮਿਕਸ ਡਬਲ, ਔਰ ਤਿੰਨਾਂ ਦੇ ਵਿੱਚ ਹੀ ਜਿਹੜਾ ਉਹਦਾ ਗੋਲਡ ਮੈਡਲ ਸੀਗਾ ਜੀ।
ਅੱਛਾ।
ਤਿੰਨਾਂ ਇਵੈਂਟਸ ਦੇ ਵਿੱਚ ਉਹਨੂੰ ਗੋਲਡ ਜਿੱਤਿਆ। ਫਿਰ 20 ਔਰ 21 'ਚ ਕੋਈ ਕੰਪੀਟੀਸ਼ਨ ਨਹੀਂ ਹੋਇਆ, ਕਰੋਨਾ ਦੇ ਕਾਰਨ ਬੰਦ ਸੀਗੇ ਜੀ।
ਹੂੰ।
ਤੇ 22 ਦੇ ਵਿੱਚ ਅਗੇਨ ਫਿਰ ਉਹ ਵਰਲਡ ਚੈਂਪੀਅਨ ਬਣਿਆ ਜੀ ਬੈਡਮਿੰਟਨ ਦੇ ਵਿੱਚ।
ਅੱਛਾ, ਬੈਡਮਿੰਟਨ ਦੇ ਵਿੱਚ।
ਤੇ ਹੁਣ ਲਾਸਟ ਜਿਹੜੀਆਂ 23 ਹੋਈਆਂ, 23 ਦੇ ਵਿੱਚ ਏਸ਼ੀਅਨ ਗੇਮਸ ਹੋਈਆਂ, ਉਹਦੇ ਵਿੱਚ ਵੀ ਜਿਹੜਾ ਉਹਦਾ ਸਿਲਵਰ ਮੈਡਲ ਆਇਆ ਸਰ।
ਹਾਂਜੀ।
ਤੇ ਹੁਣ ਵਰਲਡ ਕੱਪ ਦੀ ਤਿਆਰੀ ਕਰ ਰਹੇ ਹਾਂ, ਜਿਹੜੀਆਂ ਫੈਬਰੂਅਰੀ 'ਚ ਨੈਕਸਟ ਮੰਥ ਹੋਊਗੀ, ਉਹਦੇ ਵਿੱਚ ਜਾਊਗਾ ਜੀ ਥਾਈਲੈਂਡ 'ਚ ਹੋ ਰਹੀ ਹੈ।
ਜੀ। ਕੀ ਮਤਲਬ ਜਦੋਂ ਤੁਹਾਡਾ ਕੋਈ ਸਟੂਡੈਂਟ ਜਿੱਤਦਾ ਮੈਡਲ ਲੈਂਦਾ, ਰਾਜਕੁਮਾਰ ਵਰਗਾ ਜਾਂ ਨਾਰਮਲ ਬੰਦਾ ਕੋਈ ਖੇਡਦਾ, ਤੇ ਫਿਰ ਤੁਸੀਂ ਐਂ ਦੇਖਦੇ ਹੋ ਵੀ ਇਹ ਮੇਰਾ ਮੈਂ ਹੈ ਜੋ ਉਹ ਇਹਦੇ 'ਚ ਹੈ?
ਬਿਲਕੁਲ ਸਰ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਕੋਈ ਮੇਰਾ ਸਿਖਾਇਆ ਹੋਇਆ ਪਲੇਅਰ ਇਸ ਲੈਵਲ 'ਤੇ ਖੇਡ ਰਿਹਾ, ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਜੀ ਉਸ ਚੀਜ਼ ਨੂੰ ਲੈ ਕੇ। ਔਰ ਮੈਨੂੰ ਲੱਗਦਾ ਕਿ ਜੇ ਮੈਂ ਨਹੀਂ ਕਰ ਪਾਇਆ ਤਾਂ ਮੈਂ ਇਹਨਾਂ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਕਰ ਰਿਹਾ ਹੈਗਾ ਇਹ ਚੀਜ਼।
ਅੱਜ ਦੇ ਬੱਚਿਆਂ ਤੇ ਤੁਹਾਡੀ ਉਮਰ ਦੇ ਬੱਚਿਆਂ, ਜਦੋਂ ਤੁਸੀਂ ਬੱਚੇ ਸੀ ਸਿੱਖਦੇ ਸੀ, ਉਹਨਾਂ 'ਚ ਕੀ ਫਰਕ ਹੈ?
ਸਰ ਫਰਕ ਤਾਂ ਕੋਈ ਜ਼ਿਆਦਾ ਨਹੀਂ ਹੈਗਾ, ਫਰਕ ਤਾਂ ਬਸ ਸੋਚ ਦਾ ਹੈ ਜੀ।
ਅੱਛਾ।
ਅੱਜ ਕੱਲ੍ਹ ਸਾਡੇ ਕੋਲ ਜਿਹੜੀਆਂ ਫੈਸਿਲਿਟੀਜ਼ ਨਹੀਂ ਹੁੰਦੀਆਂ ਸੀਗੀਆਂ, ਫੈਸਿਲਿਟੀਜ਼ ਜ਼ਿਆਦਾ ਹੋ ਗਈਆਂ ਬੱਚਿਆਂ ਦੇ ਕੋਲ, ਉਹਦਾ ਮਿਸਯੂਜ਼ ਹੋਣ ਲੱਗ ਗਿਆ।
ਹੂੰ।
ਜਿਸ ਤਰ੍ਹਾਂ ਇੱਕ ਮੋਬਾਈਲ ਫੋਨ ਹੈ ਜੀ, ਪਹਿਲਾਂ ਹੁੰਦਾ ਸੀਗਾ ਕਿ ਕਿਉਰਿਓਸਿਟੀ ਸੀਗੀ ਕਿ ਗਰਾਊਂਡ 'ਚ ਰਹਿ ਕੇ ਸਿੱਖੀਏ, ਉਹ ਸਿੱਖ ਕੇ ਉਹਨੂੰ ਕਰੀਏ, ਫਿਰ ਉਹ ਚੀਜ਼ ਆਉਂਦੀ ਸੀ।
ਹੂੰ।
ਅੱਜ ਕੱਲ੍ਹ ਕੀ ਹੈ, ਉਹ ਅੱਛਾ ਕੋਚਿੰਗ ਹੈ, ਮੋਬਾਈਲ ਤੋਂ ਹੀ ਬੱਚੇ ਸਿੱਖ ਲੈਂਦੇ ਹੈ।
ਹੂੰ।
ਉਹ ਸਿੱਖ ਕੇ ਜਾ ਕੇ ਗਰਾਊਂਡ 'ਚ ਕਰਨ ਦੀ ਬਜਾਏ ਉਹਨਾਂ ਨੂੰ ਫੋਨ ਤੋਂ ਹੀ ਲੱਗਦਾ ਕਿ ਇਹ ਤਾਂ ਬਹੁਤ ਸੌਖਾ, ਮੈਂ ਤਾਂ ਕਰ ਲੂੰਗਾ, ਪਰ ਉਹਦੇ ਫਿਰ ਰਿਜ਼ਲਟ ਨਹੀਂ ਆਉਂਦੇ।
ਪ੍ਰੈਕਟੀਕਲ 'ਚ ਫਰਕ ਹੁੰਦਾ।
ਹਾਂਜੀ, ਫਿਰ ਉਹਦੇ ਰਿਜ਼ਲਟ ਨਹੀਂ ਆਉਂਦੇ, ਇਹ ਫਰਕ ਹੈ। ਬਾਕੀ ਪੇਰੈਂਟਸ ਉਦੋਂ ਵੀ ਸਪੋਰਟ ਕਰਦੇ ਸੀਗੇ, ਹੁਣ ਵੀ ਕਰਦੇ ਆ। ਹੁਣ ਫੈਸਿਲਿਟੀਜ਼ ਥੋੜ੍ਹੀਆਂ ਜ਼ਿਆਦਾ ਹੋ ਗਈਆਂ ਬਸ।
ਇੱਕ ਬੱਚੇ ਨੂੰ ਅਗਰ ਬੈਡਮਿੰਟਨ ਪਲੇਅਰ ਬਣਨਾ ਹੋਵੇ ਤੇ ਉਹਨੂੰ ਕੀ ਕੀ ਕਰਨਾ ਪਏਗਾ ਤੇ ਕਿੰਨਾ ਕੁ ਖਰਚਾ ਹੋਏਗਾ?
ਸਰ, ਬੈਡਮਿੰਟਨ ਪਲੇਅਰ ਬਣਨ ਲਈ ਪਹਿਲਾਂ ਤਾਂ ਉਹਦੀ ਏਜ ਜਿਹੜੀ ਹੈ 8 ਤੋਂ 9 ਸਾਲ ਸਹੀ ਏਜ ਹੈ ਜਿਹੜੀ ਉਹ ਸਟਾਰਟ ਕਰੂਗਾ ਜੀ, ਜਿਹੜੀ ਉਹ ਗੇਮ ਸਟਾਰਟ ਕਰਦਾ ਹੈ। ਤੇ ਉਸ ਤੋਂ ਬਾਅਦ ਖਰਚੇ ਦੀ ਰਹੀ ਗੱਲ ਸਰ, ਖਰਚਾ ਕਰਨ ਦੇ ਲਈ ਤਾਂ ਬੈਡਮਿੰਟਨ ਬਹੁਤ ਜ਼ਿਆਦਾ ਖਰਚਾ ਹੀ ਮੰਗਦੀ ਹੈ ਜੀ।
ਅੱਛਾ।
ਕਿਉਂਕਿ ਕੋਸਟਲੀ ਹੈ।
ਦੇਖਣ ਨੂੰ ਸੌਖਾ ਜਿਹਾ ਲੱਗਦਾ ਵੀ ਇੱਕ ਰੈਕੇਟ ਹੈ, ਇੱਕ ਸ਼ਟਲ ਹੈ, ਫਿਰ ਇਹ ਖਰਚਾ ਕਿੱਥੇ ਹੋ ਰਿਹਾ ਇੰਨਾ?
ਸਰ, ਜਿਹੜੇ ਰੈਕੇਟਸ ਹੈ ਉਹ ਕਾਫੀ ਕੋਸਟਲੀ ਹੁੰਦੇ ਆ ਜੀ।
ਅੱਛਾ।
ਹਾਂ ਜੀ, 8-8, 10-10 ਹਜ਼ਾਰ ਦੇ ਰੈਕੇਟ ਹੈ ਜੀ। ਜਿਹੜੀ ਬੈਡਮਿੰਟਨ ਸ਼ਟਲ ਕੌਕਸ ਹੈ, 2000 ਰੁਪਏ ਦੇ ਡੱਬਾ ਜਿਹੜਾ ਨਾਰਮਲ ਜਿਹਦੇ ਨਾਲ ਟੂਰਨਾਮੈਂਟਸ ਹੁੰਦੇ ਆ।
ਠੀਕ ਹੈ।
ਉਹ ਥੋੜ੍ਹਾ ਨਾਰਮਲ ਬੰਦੇ ਲਈ ਅਫੋਰਡ ਕਰਨਾ ਥੋੜ੍ਹਾ ਔਖਾ ਹੁੰਦਾ ਜੀ।
ਮੁਸ਼ਕਿਲ ਹੋ ਜਾਂਦਾ। ਸ਼ੂਜ਼ ਵਗੈਰਾ ਵੀ ਮਹਿੰਗੇ ਆ।
ਸ਼ੂਜ਼ ਵੀ ਮਹਿੰਗੇ ਆ ਸਰ। ਉਸ ਤੋਂ ਬਾਅਦ ਇੱਕ ਹੋਰ ਚੀਜ਼ ਕਿ ਜਦੋਂ ਕੰਪੀਟੀਸ਼ਨਸ ਹੁੰਦੇ ਆ ਸਰ, ਜਿਹੜੀ ਸਾਡੀ ਬੈਡਮਿੰਟਨ ਐਸੋਸੀਏਸ਼ਨ ਆਫ ਇੰਡੀਆ ਹੈ, ਜਦੋਂ ਟੂਰਨਾਮੈਂਟ ਰੈਂਕਿੰਗਸ ਕਰਵਾਉਂਦੀ ਹੈ, ਜੇ ਤੁਸੀਂ ਅੱਛਾ ਟੂਰਨਾਮੈਂਟ ਖੇਲਣਾ ਹੈ ਤਾਂ ਪਹਿਲਾਂ ਇਹ ਸਾਰੇ ਰੈਂਕਿੰਗਸ ਟੂਰਨਾਮੈਂਟ ਕੁਆਲੀਫਾਈ ਕਰਨੇ ਪੈਂਦੇ ਉਹਨਾਂ ਨੂੰ।
ਜੀ, ਅੱਛਾ।
ਉਹਨਾਂ ਲਈ ਖਰਚਾ ਜਿਹੜਾ ਹੈ ਉਹ ਔਨ ਕਰਨਾ ਪੈਂਦਾ, ਆਪ ਆਪਣੇ ਆਪ ਖਰਚਾ ਕਰਨਾ ਪੈਂਦਾ ਜਿਹੜਾ ਖਿਡਾਰੀ ਨੂੰ ਜਾਂ ਉਹਦੇ ਮਾਤਾ ਪਿਤਾ ਨੂੰ, ਤੇ ਉਹ ਬਹੁਤ ਮਹਿੰਗਾ ਹੈ ਜੀ। ਉਹ ਤੁਸੀਂ ਜਾਣਾ ਹੈ, ਫਲਾਈਟਸ ਕਰਵਾਉਣੀ ਹੈ, ਹੋਟਲਸ 'ਚ ਰਹਿਣਾ ਹੈ, ਉਹਨਾਂ ਦੀ ਐਂਟਰੀ ਫੀਸ ਹੈ, ਔਰ ਉਹ ਕੰਪੀਟੀਸ਼ਨ ਮਹੀਨੇ 'ਚ ਦੋ ਦੋ ਤਿੰਨ ਤਿੰਨ ਕੰਪੀਟੀਸ਼ਨ ਹੈ, ਔਰ ਹੁਣ ਇਹ ਤਕਰੀਬਨ ਸਾਰੇ ਸਾਊਥ 'ਚ ਹੈ, ਨਾਰਥ 'ਚ ਬਹੁਤ ਘੱਟ ਹੁੰਦੇ ਆ।
ਉਹ ਮਹਿੰਗਾ ਪੈਂਦਾ।
ਉਹ ਮਹਿੰਗਾ ਪੈਂਦਾ ਜੀ।
ਮਿਹਨਤ ਕਿੰਨੀ ਕੁ ਲੱਗ ਜਾਂਦੀ ਹੈ?
ਮਿਹਨਤ ਤਾਂ ਦੇਖੋ ਜੀ ਬਹੁਤ ਜ਼ਿਆਦਾ ਹੈ।
ਸਟੈਮਿਨੇ ਦੀ ਗੇਮ ਹੈ।
ਸਟੈਮਿਨਾ ਫੁੱਲ ਫਲੈਜ ਚਾਹੀਦਾ ਹੈ ਜੀ, ਸਪੀਡ ਚਾਹੀਦੀ ਹੈ, ਇੰਡਿਓਰੈਂਸ, ਸਾਰਾ ਕੁਝ ਫੁੱਲ ਫਲੈਜ ਚਾਹੀਦਾ ਹੈਗਾ ਜੇਕਰ।
ਕੋਚ ਦੀ ਅਗਰ ਗੱਲ ਕਰ ਲਈਏ, ਜਾਂ ਤਾਂ ਉਹ ਸਰਕਾਰੀ ਜੌਬ ਦੇ ਹੁੰਦੇ ਆ ਜਾਂ ਫਿਰ ਕੋਚ ਦੀ ਫੀਸ ਬੜੀ ਮੋਟੀ ਹੁੰਦੀ ਹੈ। ਤੁਸੀਂ ਫ੍ਰੀ ਸਿਖਾ ਰਹੇ ਹੋ, ਇਹਦਾ ਕਾਰਨ?
ਸਰ, ਇੱਕ ਤਾਂ ਮੇਰਾ ਬਹੁਤ ਜ਼ਿਆਦਾ ਇੰਟਰਸਟ ਕਿ ਔਰ ਮੈਨੂੰ ਜਦੋਂ ਮੈਂ 2000 ਸਰ 20 ਦੇ ਵਿੱਚ ਐਜ਼ ਏ ਲੈਕਚਰਰ ਜੁਆਇਨ ਕਰ ਗਿਆ ਸੀ, 2020 ਚ ਮੈਂ ਬੈਡਮਿੰਟਨ ਕੋਚ ਦੀ ਨੌਕਰੀ ਛੱਡੀ ਹੈ ਜੀ।
ਅੱਛਾ।
ਔਰ ਮੇਰਾ ਓਵਰਆਲ ਸੈਕਿੰਡ ਰੈਂਕ ਸੀ ਸਰ ਪੰਜਾਬ 'ਚ।
ਅੱਛਾ।
ਲੈਕਚਰਰ ਦੀ ਪੋਸਟ ਤੇ। ਮੈਂ ਪੰਜਾਬ 'ਚ ਮੈਨੂੰ ਆਪਸ਼ਨ ਸੀ ਕਿ ਮੈਂ ਆਪਣੇ ਕਿਤੇ ਵੀ ਪੰਜਾਬ ਦੇ ਵਿੱਚ ਜਿੱਥੇ ਨੌਕਰੀ ਲੈ ਸਕਦਾ ਗਾ, ਜਿੱਥੇ ਜਿੱਥੇ ਸੈਂਟਰ ਖਾਲੀ ਹੈ, ਪਰ ਮੇਰੀ ਪ੍ਰਾਇਓਰਟੀ ਪਟਿਆਲੇ ਨੂੰ ਹੀ ਸੀ। ਮੇਰੀ ਸਾਰੀ ਫੈਮਿਲੀ ਉੱਥੇ ਹੀ ਹੈ। ਮੈਂ ਛੱਡ ਕੇ ਇਸ ਕਰਕੇ ਪਟਿਆਲੇ ਲੱਗਿਆ ਕਿਉਂਕਿ ਮੇਰਾ ਬੈਡਮਿੰਟਨ 'ਚ ਬਹੁਤ ਜ਼ਿਆਦਾ ਇੰਟਰਸਟ ਸੀ।
ਗੇਮ ਨਾਲ ਪਿਆਰ ਹੈ।
ਪਿਆਰ ਹੈ ਜੀ।
ਬੱਚਿਆਂ ਨੂੰ ਸਿਖਾਉਣ ਦਾ ਸ਼ੌਂਕ ਹੈ।
ਉਹ ਬੱਚਿਆਂ ਨੂੰ ਜਿਨ੍ਹਾਂ ਨੂੰ ਕੋਚਿੰਗ ਕਰਾਈ ਹੋਈ ਸੀ, ਜਿਨ੍ਹਾਂ ਨੂੰ ਮੈਂ ਉਸ ਲੈਵਲ ਤੱਕ ਲੈ ਕੇ ਗਿਆ ਹੋਇਆ ਸੀਗਾ, ਉਹਨਾਂ ਨੂੰ ਮੇਰਾ ਛੱਡਣ ਦਾ ਮਨ ਨਹੀਂ ਕਰਿਆ ਜੀ। ਇਸੀ ਕਾਰਨ ਮੈਂ ਪਟਿਆਲੇ ਰੁਕਿਆ। ਹੁਣ ਜਦੋਂ ਪਟਿਆਲੇ ਰੁਕ ਗਿਆ ਜੀ, ਅੱਛੀ ਨੌਕਰੀ ਵੀ ਕਰਨ ਲੱਗ ਗਿਆ, ਉਸ ਤੋਂ ਬਾਅਦ ਵੀ ਜੇਕਰ ਮੈਂ ਬੱਚਿਆਂ ਤੋਂ ਪੈਸੇ ਲਵਾਂ, ਫਿਰ ਉਹ ਮੇਰੀ ਅੰਤਰਾਤਮਾ ਇਸ ਚੀਜ਼ ਨੂੰ ਅਲਾਉ ਨਹੀਂ ਕਰਦੀ ਸੀ।
ਜਜ਼ਬਾ ਹੋਣਾ ਚਾਹੀਦਾ।
ਜੀ ਜੀ। ਫਿਰ
ਅੱਛਾ, ਕਿਹੜੇ ਕਿਹੜੇ ਬੱਚੇ ਤੁਹਾਡੇ ਕਿਹੜੇ ਕਿਹੜੇ ਗੇਮਸ ਦੇ ਵਿੱਚ, ਮਤਲਬ ਕਿੱਥੇ ਕਿੱਥੇ ਤੋਂ ਜਾ ਕੇ ਅਚੀਵ ਕਰਕੇ ਆਏ?
ਸਰ, ਜਿਹੜੀਆਂ ਹਾਈਐਸਟ ਅਚੀਵਮੈਂਟਸ ਤਾਂ ਮੇਰੀਆਂ ਰਾਜਕੁਮਾਰ ਦੀਆਂ ਹੀ ਹੈਗੀਆਂ ਜੀ। ਵਰਲਡ ਕੱਪ 'ਚੋਂ ਮੈਡਲਸ ਹੈਗੇ ਆ, ਏਸ਼ੀਅਨ ਗੇਮ ਮੈਡਲਸ ਹੈਗੇ ਆ, ਨੈਸ਼ਨਲ ਮੈਨੀ ਟਾਈਮ ਚੈਂਪੀਅਨ ਰਿਹਾ ਹੈਗਾ ਜੀ ਰਾਜਕੁਮਾਰ। ਹੁਣ ਕਰੰਟ ਵੀ ਜਿਹੜਾ ਨੈਸ਼ਨਲ ਗੋਲਡ ਹੈ ਜੀ ਉਹਦਾ।
ਉਸ ਤੋਂ ਬਾਅਦ ਪਿੱਛੇ ਹੀ 2-3 ਹਫ਼ਤੇ ਪਹਿਲਾਂ ਵੀ senior national team, under 19 national school national team ਗਈ, ਉਹਦਾ ਮੈਂ ਕੋਚ ਸੀ।
ਜੀ।
ਟੀਮ ਦਾ ਗੋਲਡ ਆਇਆ, ਕਾਫੀ ਲੰਮੇ ਸਮੇਂ ਬਾਅਦ ਲੜਕੀਆਂ ਦਾ ਗੋਲਡ ਆਇਆ ਹੈ। ਉਹਦੇ ਵਿੱਚ ਦੋ ਬੱਚੇ, ਇੱਕ ਤਾਂ ਸਾਡਾ ਪਟਿਆਲੇ ਦਾ ਹੀ ਹੈ ਲੜਕਾ, ਮੇਰੇ ਕੋਲ ਖੇਡਦਾ ਹੈ, ਸ਼ਿਖਰ ਰਲਨ, ਉਹ ਵਰਲਡ ਸਕੂਲ ਗੇਮ ਦੇ ਲਈ ਸਿਲੈਕਟ ਹੋਇਆ ਜੀ।
ਅੱਛਾ। ਜੀ।
ਪਲੱਸ ਖੇਲੋ ਇੰਡੀਆ ਲਈ ਸਿਲੈਕਟ ਹੋਇਆ। ਇੱਕ ਲੜਕੀ ਜਲੰਧਰ ਤੋਂ ਹੈ, ਸਮਰਿਧੀ ਭਾਰਦਵਾਜ, ਉਹ ਵੀ ਲੜਕੀ ਵਰਲਡ ਸਕੂਲ ਗੇਮਸ ਲਈ ਸਿਲੈਕਟ ਹੋਈ ਹੈ। ਇੱਕ ਲੜਕਾ ਸਰ ਮੇਰੇ ਕੋਲ ਖੇਡਣ ਆਉਂਦਾ ਸੀ, ਜਗਸ਼ੇਰ ਸਿੰਘ, ਉਹ ਨਾਭੇ ਤੋਂ ਹੈਗਾ ਜੀ ਲੜਕਾ।
ਅੱਛਾ।
ਸਟੇਟ ਚੈਂਪੀਅਨ ਬਣਿਆ ਜੀ ਮੇਰੇ ਕੋਲ ਖੇਲ ਕੇ ਉਹ, ਤੇ ਨੈਸ਼ਨਲ ਵੀ ਹੁਣ ਵੀ ਰੈਂਕ ਉਹਦਾ ਮੈਨੂੰ ਲੱਗਦਾ ਟੌਪ 10 ਦੇ ਵਿੱਚ ਹੀ ਹੈਗਾ ਇੰਡੀਆ।
ਅੱਛਾ।
ਤੇ ਸਬ ਜੂਨੀਅਰ ਏਸ਼ੀਅਨ ਚੈਂਪੀਅਨਸ਼ਿਪ ਹੋਈ ਸੀਗੀ ਚਾਈਨਾ 'ਚ ਲਾਸਟ ਈਅਰ 'ਚ 2023 'ਚ ਹੀ, ਤੇ ਉਹਦੇ 'ਚ ਉਹਦਾ ਬ੍ਰੌਂਜ਼ ਮੈਡਲ ਆਇਆ ਹੈ। ਹੋਰ ਵੀ ਸਰ ਕਈ ਹੈ ਜਿਹੜੇ ਸਟੇਟ ਚੈਂਪੀਅਨ।
ਸਰਕਾਰ ਤੋਂ ਤੁਸੀਂ ਕੀ ਉਮੀਦ ਕਰਦੇ ਹੋ ਕਿ ਸਰਕਾਰ ਤੁਹਾਡੀ ਇਹ ਮਦਦ ਕਰੇ ਤੇ ਤੁਸੀਂ ਹੋਰ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਮੈਂ ਬੱਚਿਆਂ ਨੂੰ ਵੱਧ ਤੋਂ ਵੱਧ ਸਿਖਾਵਾਂ, ਮੁਫਤ ਦੇ ਵਿੱਚ ਸਿਖਾ ਰਹੇ ਹੋ, ਵੀ ਸਰਕਾਰ ਤੁਹਾਡੀ ਕੀ ਮਦਦ ਕਰੇ ਤੁਸੀਂ ਹੋਰ ਅੱਗੇ ਵਧੋ?
ਸਰਕਾਰ ਤਾਂ ਸਰ ਹੈਲਪ ਕਰ ਹੀ ਰਹੀ ਹੈ।
ਅੱਛਾ।
ਹਾਂਜੀ, ਸਰਕਾਰ ਦੇ ਤਰਫੋਂ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਹੀ ਰਹੀਆਂ ਹੈਗੀਆਂ, ਜਿਹੜੀਆਂ ਸਾਨੂੰ ਵੀ ਸਪੋਰਟ ਕਰਦੀ ਹੈ, ਹੋਰ ਕੋਚਿਸ ਨੂੰ ਵੀ ਕਰਦੀ ਹੈ ਔਰ ਬੱਚਿਆਂ ਨੂੰ ਵੀ ਕਰ ਰਹੀ ਹੈ।
ਜੀ।
ਅਸੀਂ ਇਹੀ ਚਾਹੁੰਦੇ ਹਾਂ ਕਿ ਜੇਕਰ ਸਰਕਾਰ ਬੈਡਮਿੰਟਨ ਵਾਲੇ ਪਾਸੇ ਨੂੰ ਥੋੜ੍ਹਾ ਵੱਧ ਧਿਆਨ ਦੇਵੇ, ਥੋੜ੍ਹੇ ਹੋਰ ਕੋਚਿਸ ਰਿਕਰੂਟ ਕੀਤੇ ਜਾਣ, ਜਿਹੜੇ ਹੁਣ ਮੈਂ ਪੜ੍ਹਿਆ ਪਾਲਿਸੀ ਆਈ ਸੀ ਜਿਹੜੀ ਪੰਜਾਬ ਗੌਰਮੈਂਟ ਦੀ, ਹਾਂ, ਸਪੋਰਟਸ ਨਰਸਰੀ ਉਹ ਬਣਾ ਰਹੇ ਹੈ ਔਰ ਕੋਚਿਸ ਨੂੰ ਵੀ ਕਰ ਰਹੇ ਆ ਰਿਕਰੂਟ, ਹੋਰ ਕਰਨੇ ਉਹਨਾਂ ਨੇ।
ਥੋੜ੍ਹਾ ਧਿਆਨ ਵੱਧ ਕਰੇ। ਨਰਸਰੀ, ਸਪੋਰਟਸ ਨਰਸਰੀ ਦੀ। ਹਾਂ
ਬੈਡਮਿੰਟਨ ਦੇ ਹੋਰ ਜ਼ਿਆਦਾ ਕਰੇ ਜਾਣ ਤਾਂ ਕਿ ਹੋਰ ਜ਼ਿਆਦਾ ਵਧੀਆ ਰਿਜ਼ਲਟ ਆਉਣ, ਇੰਡੀਆ ਦੇ ਅੱਛੇ ਲੈਵਲ 'ਤੇ ਖੇਡਣ।
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਆਉਣ ਦੀ, ਇੰਨੀ ਮਹੱਤਵਪੂਰਨ ਜਾਣਕਾਰੀ ਜਿਹੜੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਤੁਸੀਂ। ਬਹੁਤ ਸਾਰੇ ਬੱਚੇ ਇਸ ਚੀਜ਼ ਦਾ ਫਾਇਦਾ ਲੈਣਗੇ, ਕਿਉਂਕਿ ਕਈ ਵਾਰ ਦਿਸ਼ਾ ਨਹੀਂ ਹੁੰਦੀ, ਸੋਚ ਰਿਹਾ ਹੁੰਦਾ ਬੱਚਾ, ਮਿਹਨਤ ਕਰਨ ਲਈ ਵੀ ਤਿਆਰ ਹੁੰਦਾ, ਉਹਦੇ ਕੋਲ ਦਿਸ਼ਾ ਨਹੀਂ ਹੁੰਦੀ ਤੇ ਮਾਤਾ ਪਿਤਾ ਇਸੇ ਗੱਲ ਤੋਂ ਡਰ ਜਾਂਦੇ ਆ ਕਿ ਅਸੀਂ ਕਿਹਨੂੰ ਪੁੱਛੀਏ ਵੀ ਕਿੰਨਾ ਖਰਚਾ ਹੋਊਗਾ। ਹਰੇਕ ਨੂੰ ਐਂ ਹੀ ਲੱਗਦਾ ਵੀ ਬਹੁਤ ਮਹਿੰਗੀ ਗੇਮ ਹੈ। ਜਦੋਂ ਇੱਕ ਟਾਰਗੇਟ ਫਿਕਸ ਹੋ ਜਾਂਦਾ, ਫਿਰ ਮਾਤਾ ਪਿਤਾ ਆਪਣੇ ਬੱਚੇ ਲਈ ਸਾਰਾ ਕੁਝ ਕਰ ਦਿੰਦੇ ਆ ਤੇ ਇਹਦੇ ਲਈ ਵੀ ਤਿਆਰੀ ਕਰ ਸਕਦੇ ਆ। ਸੋ ਇਸ ਲਈ ਤੁਹਾਡਾ ਬਹੁਤ ਧੰਨਵਾਦ। ਕੋਚ ਸਾਹਿਬ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਕੱਲੀ ਕੱਲੀ ਚੀਜ਼ ਦੱਸੀ ਕਿ ਕਿਸ ਤਰ੍ਹਾਂ ਉਹਨਾਂ ਦਾ ਆਪਣਾ ਜੀਵਨ ਸੀ, ਕਿਸ ਤਰ੍ਹਾਂ ਸੰਘਰਸ਼ ਸੀ, ਕਿਸ ਤਰ੍ਹਾਂ ਗੇਮ ਦੇ ਪਿਆਰ ਲਈ ਉਹ 25-25 30-30 ਕਿਲੋਮੀਟਰ ਜੰਗਲਾਂ ਦਾ ਸਫ਼ਰ ਪੈਦਲ ਵੀ ਤੈਅ ਕਰਦੇ ਸੀ, ਕਿਸ ਤਰ੍ਹਾਂ ਮਜਬੂਰੀਆਂ ਨਾਲ ਲੜ ਕੇ ਉਹ ਅੱਜ ਇਸ ਮਕਾਮ ਦੇ ਉੱਤੇ ਪਹੁੰਚੇ ਹੈ। ਪਰ ਜਿਹੜੀਆਂ ਅਚੀਵਮੈਂਟਸ ਉਹ ਖੁਦ ਨਹੀਂ ਕਰ ਪਾਏ, ਅੱਜ ਉਹ ਆਪਣੇ ਵਿਦਿਆਰਥੀਆਂ ਦੇ ਵਿੱਚ, ਆਪਣੇ ਜਿਹੜੇ ਪਲੇਅਰ ਨੇ ਉਹਨਾਂ ਦੇ ਵਿੱਚ ਦੇਖਦੇ ਆ ਤੇ ਬਿਨਾਂ 1 ਰੁਪਿਆ ਲਏ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਤਾਂ ਜੋ ਉਹ ਆਪਣੀ ਜ਼ਿੰਦਗੀ ਦਾ ਸੁਪਨਾ ਪੂਰਾ ਕਰ ਸਕਣ। ਬਹੁਤ ਬਹੁਤ ਸ਼ੁਕਰੀਆ।